ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਵਾਗਤ।
ਸਤਿ ਸ੍ਰੀ ਅਕਾਲ ਜੀ। ਹਾਂ,
ਪਹੁੰਚੇ ਹੋਏ ਬਾਈ ਝੱਲੀਆਂ ਵਾਲੇ ਖੇਤਾਂ 'ਚ ਅੱਜ।
ਤੁਸੀਂ ਥੋੜਾ ਜਿਹਾ ਡੂੰਘਾ ਬੀਜਦਾ ਬੀਜ ਹੈ ਨਾ।
ਨਾ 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 ਠੀਕ ਆ, ਕਣਕ ਵਧੀਆ ਜੰਮੀ ਵੀ ਆ।
ਨਾ ਨਾ ਬੀਜ ਜੰਮਿਆ ਬਹੁਤ ਹੈ, ਜਾਮਾ ਬਥੇਰਾ ਬਥੇਰਾ ਬੀਜ ਪਾਇਆ ਤਾਂ ਥੋੜਾ ਬੀਜ ਪਾਇਆ, ਦੋ ਵਜੇ ਤਾਂ ਪਿੰਡ ਨੂੰ ਗਏ ਬੀਜ ਲੈਣ।
ਚਾਰ ਉਂਗਲ ਤੇ ਕਿੰਨਾ ਪਾਇਆ ਪਿਆ ਇਹਦੇ ਵਿੱਚ?
ਹੈਂ,
ਛੇ ਸੌ ਸਤੱਤਰ ਹੈ ਨਾ ਇਹ?
ਕਿੰਨਾ?
ਹਾਂ, ਡਾਇਆ ਵੀ ਆਪਣਾ ਟੋਟਾ ਪੈ ਗਿਆ ਇਹਦੇ 'ਚ ਨਾ,
ਡਾਏ ਦਾ ਥੈਲਾ ਪਾਤਾ,
ਥੈਲਾ ਢਾਈ ਦਾ ਪਾਤਾ, ਮੰਨ ਕੇ ਚੱਲ ਸਾਢੇ ਕੁ ਤਿੰਨ ਵਿੱਘੇ ਜਗ੍ਹਾ ਹੋਣੀ ਹੈ, ਬੀਜ ਬਹੁਤ ਪਾਤਾ, ਚਾਲੀ ਪੰਤਾਲੀ ਪੰਤਾਲੀ ਕਿਲੋ ਬੀਜ ਪੈ ਗਿਆ ਹੁਣ।
ਹੂੰ ਕਿੱਲੇ ਦਾ ਬੀਜ ਪਾਤਾ, ਕਿੱਲੇ ਦਾ ਬੀਜ ਪਾਤਾ ਫਿਰ
ਹੈਂ,
ਚਾਲੀ ਕਿਲੋ ਬੀਜ ਪਾਇਆ।
ਕਿੱਲੇ ਦਾ ਪਾਤਾ ਬੀਜ।
ਬਾਕੀ ਕਿੱਲੇ ਦਾ ਹੀ ਪੈ ਗਿਆ ਸਮਝ ਤੂੰ।
ਹੂੰ
ਹਲੇ ਵੀ ਉਸ ਤਰ੍ਹਾਂ ਜੰਮੀ ਨਹੀਂ ਜਿੰਨਾ ਬੀਜ ਪਾਇਆ ਦਾ।
ਹਾਂ,
ਨਾ ਜੰਮ ਰਹੀ ਹਲੇ।
ਐਤਕੀ ਸਾਲਾ ਸੁਪਰ ਸੀਡਰ ਵਾਲੀਆਂ ਕਣਕਾਂ ਡਾਮਾਡੋਲ ਜਿਹੀ ਹੋ ਗਿਆ ਕੰਮ ਸਭ ਦੇ ਹੀ।
ਓਏ ਸਾਰਾ ਮੌਸਮ ਦਾ ਪੰਗਾ ਪਿਆ ਪਿਆ, ਹੋਰ ਕਾਸੇ ਦਾ ਨਹੀਂ ਹੈਗਾ, ਮੂੰਹ ਜਿਹਾ ਨਹੀਂ ਲੱਗਦੀਆਂ ਕਣਕਾਂ।
ਪਤਾ ਨਹੀਂ ਕਣਕਾਂ ਮੂੰਹ ਜਿਹੀ ਨਹੀਂ ਲੱਗਦੀਆਂ। ਹੁਣ ਆਪਾਂ ਨੇ ਉੱਥੇ ਪਾਣੀ ਲਾਇਆ, ਕਣਕ ਠੀਕ ਤੀ, ਹੁਣ ਸਾਲੀ ਦਬਣ ਲੱਗ ਗਈ ਕਣਕ, ਬਾਅਦ ਨਾਲੇ ਰੇਹ ਵੀ ਪਾਤਾ ਮੰਡ 'ਚ।
ਕਿੱਥੇ ਉੱਥੇ ਮੰਡ ਚ?
ਹਾਂ ਹਾਂ,
ਆ ਪਹਿਲਾਂ ਤਾਂ ਵਧੀਆ ਖੜੀ ਤੀ ਯਾਰ।
ਉਹ ਹੋ ਜਾਣੀ ਠੀਕ ਆ।
ਕਣਕਾਂ ਤਿੱਖੜਦੀਆਂ ਜੀਆਂ ਹੀ ਨਹੀਂ ਹੈਗੀਆਂ, ਉੱਪਰ ਨੂੰ ਤੁਰੀਆਂ ਹੋਈਆਂ।
ਉਹ ਸੀਸੀਆਂ ਜਿਹੀਆਂ ਲਿਆ, ਉਹ ਸਪਰੇਅ ਕਰਦੇ ਆ ਇੱਕ ਇੱਕ ਪੰਪ ਤੇ ਇੱਕ ਪਈ ਨਹੀਂ ਕੋਈ ਪੁਰਾਣੀ ਬਚੀ ਵੀ, ਜੇ ਪਈ ਵੀ ਸਪਰੇਅ ਇੱਕ ਇੱਕ ਪੰਪ ਲਾਉਣਾ ਜਿੱਥੇ ਦਬੀ ਵੀ ਬਸ
ਲਿਆਉਂਗਾ
ਉੱਥੇ ਉੱਥੇ ਕਦ ਹੋਊਗੀ?
ਇੱਕੇ ਪੰਪ ਲੱਗਣਾ ਏ।
ਹੈ ਉੱਥੇ
ਲਿਆਉਂਗਾ ਉਹ ਤਾਂ ਲਿਆਉਣੀ,
ਉੱਥੇ ਪਾਣੀ ਜ਼ਿਆਦਾ ਖੜ ਗਿਆ।
ਨਿੰਦਰੇ ਵਾਲੇ ਚ ਕਦ ਹੋਊਗੀ ਸਪਰੇ?
ਕਾਹਦੀ
ਪਹਿਲਾਂ ਕਰੀ ਨੀ ਆਪਾਂ ਨੇ ਕੱਖ ਦੀ ਉਹ।
ਉਹ ਉੱਥੇ ਬਾਥੂ ਪਿਆਜੀ ਹੋਣਾ, ਹੋਰ ਕੁਝ ਨਹੀਂ ਹੋਣਾ ਹੈਗਾ।
ਆਹੋ
ਉੱਥੇ ਗੁੱਲੀ ਡੰਡਾ ਤਾਂ ਹੋਣਾ ਨਹੀਂ।
ਗੁੱਲੀ ਡੰਡਾ ਨਹੀਂ ਹੁੰਦਾ, ਮੈਂ ਤੈਨੇ ਮੈਨੂੰ ਉੱਥੇ ਉੱਥੇ ਕਿਹੜੇ ਪਾਣੀ ਆਉਂਦਾ ਕਿਧਰੇ ਤੇ, ਬਾਥੂ ਪਿਆਜੀ ਹੋਊਗੀ ਹੋਈ, ਉਹਦੀ ਦੇਖ ਕੇ ਕਰੂੰਗੇ।
ਹਾਂ, ਪਾਣੀ ਤਾਂ ਨਹੀਂ ਆਉਂਦਾ, ਉਹਦੀ ਕਰ ਦਾਂਗੇ।
ਹਲੇ ਥੋੜ੍ਹਾ ਹੋਣੀ ਆ, ਤਾਂ ਜੰਮਣਾ ਹੁਣ, ਹੁਣ ਜੰਮੂਗਾ ਹਲੇ।
ਆਹ ਹਲੇ ਰੇਹ ਪਾ ਗਈ ਹੈਂ।
ਬੰਦਿਆਂ ਨੂੰ ਬੁਲਾ ਫਿਰ, ਛਿੱਲੀਏ ਆ ਵੀ ਜਿਹੜਾ ਖੜਾ ਰਹਿ ਗਿਆ ਹੁਣ।
ਸਿੱਟਾ ਦੇ ਗਈ ਇੱਕ ਵਾਰ ਰਹੀ ਤਾਂ
ਉਹ ਆ ਜੂਗੀ ਅੱਜ ਆਪਣੀ ਪਰਚੀ ਅੱਜ ਕਿ ਕੱਲ ਨੂੰ?
ਕੱਲ੍ਹ ਆ ਜਾਣੀ।
ਫੇਰ ਭਾਈ ਇਹਨੂੰ ਕਹਿ ਦਿੱਤਾ,
ਹਾਂ, ਉਹ ਕਹਿੰਦਾ ਵੀਹ ਤਰੀਕ ਨੂੰ ਛਿੱਲੂਗਾ।
ਕਹਿ ਹੋ ਗਈ ਅੱਜ
ਅਠਾਰਾਂ ਹੋ ਗਈ, ਪਰਸੋਂ ਚੌਥੇ ਨੂੰ ਛਿੱਲੂਗਾ।
ਅਠਾਰਾਂ ਅਠਾਰਾਂ ਕਿ ਉੱਨੀ ਆ? ਹਾਂ ਅਠਾਰਾਂ ਅੱਜ।
ਦੋ ਇਕੱਠੇ ਹੀ,
ਇੱਕ ਛਿੱਲੂਗਾ, ਇੱਕ ਛਿੱਲ ਫੇਰ ਹੋਰ ਦੀ ਛਿੱਲ ਕੇ ਫੇਰ ਆਪਣੀਆਂ ਛਿੱਲੂਗਾ, ਉਹਦੇ ਬਾਅਦ ਫੇਰ ਆਪਣੀ ਛਿੱਲੂਗਾ। ਤਿੰਨ ਪਰਚੀਆਂ ਹੁਣ ਆਪਣੇ ਕੋਲ।
ਫੇਰ ਉਹੀ ਕਹਿੰਦਾ ਮੈਂ।
ਆਪਣਾ ਗੰਨਾ ਬੀਜ ਕੇ ਕਣਕ ਬੀਜੀਏ ਚੱਕ ਕੇ ਉਰੇ ਵੀ, ਜਿੰਨੀ ਕੁ ਬੀਜ ਹੁੰਦੀ ਹੈ,
ਹੋਰ ਕਿਆ ਯਾਰ, ਐ ਮੈਂ ਵੀ ਕਣਕ ਬੀਜ ਇੱਧਰ ਨੂੰ,
ਜਿੰਨੀ ਕੁ ਬੀਜ ਹੁੰਦੀ ਹੈ ਲੋਹੜੀ ਲੋਹੜੀ ਤੱਕ।
ਹੋਰ ਕਿਆ। ਇੱਕ ਆਪਣਾ ਕਿੱਲਾ ਖਾਲੀ ਕਰ ਦੇਣਾ ਲੋਹੜੀ ਥਾਈ ਇੱਧਰ ਵੀ, ਜਿਹੜਾ ਬਾਜ ਗਿਆ ਬਾਅਦ ਮੈਂ ਦੇਖੀ ਜਾਊਂਗੀ, ਮੇਥੇ ਮੁੱਥੇ ਸੁੱਟ ਦੂੰਗੇ।
ਹੂੰ ਹੂੰ ਐਂ ਤਾਂ ਲੋਹੜੀ ਤੱਕ ਕਣਕ ਹੋ ਜਾਂਦੀ ਆ।
ਹੋਰ ਲੋਹੜੀ ਤੱਕ ਕਣਕ ਹੁੰਦੀ ਆ, ਲੋਹੜੀ ਵਾਲੇ ਦਿਨ ਵੀ ਬੀਜ ਹੋ ਜਾਂਦੀ ਕਣਕ।
ਹੂੰ
ਐਸ ਤੋਂ ਧੁੰਦ ਨਹੀਂ ਪੈਂਦੀ, ਹੁਣ ਤਾਂ ਜੰਮ ਵੀ ਛੇਤੀ ਆਉਣੀ, ਗਰਮੈਸ਼ ਵਾਲੀ ਦੇਖ ਲਗਾਈ ਕਾ।
ਧੁੰਦ ਨਹੀਂ ਐਤਕੀ ਦੇ ਲਾ ਹੁਣ ਤੱਕ ਪਈ ਆ। ਸਭਾ ਨੂੰ ਹੁਣ ਬਸ਼ੱਕ ਦੀ ਪੈ ਜਾਵੇ, ਸਭਾ ਨੂੰ ਹੁੰਦੀ ਆ ਧੁੰਦ ਪੂਰੀ ਐਨ ਜਣੀ
ਹਾਂ ਹੋਰ
ਹੂੰ
ਕੜਾਕੇ ਦੀ।
ਹਾਂ
ਉਹ ਸਭਾ ਵਾਲੇ ਦਿਨਾਂ 'ਚ ਤਾਂ ਸੂਰਜ ਵੀ ਨਹੀਂ ਦਿਖਦਾ ਹੁੰਦਾ।
ਹੋਰ ਕਿਆ।
ਪਰ ਐਤਕੀ ਠੰਡ ਹੁਣ ਲੇਟ ਆ।
ਆ ਜਗ੍ਹਾ ਕਿੰਨੀ ਛਿੱਲ ਹੋਈ ਵੀ ਹੋਊਗੀ? ਬਿੱਗਾ ਛਿੱਲ ਹੋਇਆ ਪਾਊਗਾ ਜਿਹੜਾ ਛਿੱਲਿਆ ਛਿੱਲਿਆ ਵਾ ਇੱਧਰ।
ਕਿਹੜਾ ਆਹਾ,
ਹਾਂ, ਬਿੱਗਾ ਤਾਂ ਨਹੀਂ
ਇਹ
ਵਿੱਘਾ ਤਾਂ
ਹੋਣਾ,
ਮੰਨ ਚੱਲ ਬਿੱਗਾ ਹੀ ਲਾ ਲਾ ਚੱਲ ਤੂੰ।
ਵਿੱਘਾ ਤਾਂ ਹੋਊਗਾ।
ਹਾਂ ਬਿੱਗਾ ਹੋਊਗਾ।
ਹੂੰ
ਆਇਓ ਖੁੰਝਾ ਖੜਾ ਵੀ ਹੈਗਾ ਏ, ਚਲੋ ਉਹ ਖੁੰਝਾ ਜਿਹੜਾ ਇੱਥੇ ਲਾ ਲਾ, ਇੰਨਾ ਹੋ ਗਿਆ
ਹਾਂ ਹੂੰ
ਬਿੱਗ ਹੂੰ ਬਿੱਗਾ ਤਾਂ ਨਹੀਂ ਹੈਗਾ ਫਿਰ।
ਪੌਣੇ ਦੋ ਬਿੱਗੇ ਜਗ੍ਹਾ ਆਖਤੀ। ਬਿੱਗਾ ਨਹੀਂ, ਬਿੱਗਾ ਹੀ ਰੱਖ ਲੈ ਚੱਲ ਫੇਰ। ਪਾਲਾ ਵੀ ਤਾਂ ਖੜਾ ਯਾਰ, ਉਹ ਵੀ ਤਾਂ ਖੜਾ,
ਵਿੱਘਾ ਤਾਂ ਹੈਗਾ ਯਾਰ, ਇੰਨਾ ਕੁ ਤਾਂ ਹੈਗਾ।
ਕਿਹੜਾ?
ਉਹ ਪਰਲਾ
ਹੂੰ
ਯਾਨੀ ਖੜੀ ਆ, ਦੋ ਢਾਈ ਵਿੱਘੇ ਜਗ੍ਹਾ ਖੜੀ ਆ ਇਹ।
ਢਾਈ ਕੁ ਸੌ ਭਰੀ ਖੜੀ ਆ।
ਢਾਈ ਸੌ ਪੰਜਾਹ ਇੱਧਰ ਪਵਾ ਦੂੰਗੇ ਤਾਂ ਕਿਆ ਗਾ, ਪਰਚੀ ਠੋਕ ਕੇ ਲਿਆਈ।
ਹੂੰ
ਥੱਲੇ ਵੀ ਆਹ ਥੱਲੇ ਕਣਕ ਆਹ ਤੁਹਾਡੀ ਓ ਥੱਲੇ ਆ।
ਹਾਂ ਕਿਹੜੀ ਨਾ ਸਾੜੀ ਨਹੀਂ ਹੈਗੀ, ਏਦਾਂ ਉਹ ਚਲੇ ਗਏ ਉਹ ਸਕੂਲ ਤੱਕ।
ਉਹੀ ਕਹਿੰਦਾ ਇਹ।
ਹਾਂ ਸਕੂਲ ਦੇਖੋ ਖੰਭਾ ਖੜਾ ਜਿਹੜਾ ਉਰਲਾ।
ਨਾ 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 ਆਹ ਕਹਿਣਾ ਆਹਾ ਬਰਾਬਰ ਜੀ ਬੀਜੀ ਮੇ ਲੱਗਦੀਆਂ ਇਹ।
ਹੈਂ ਹਾਂ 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 ਸਿਰ ਸਹੀ ਚੱਲੇ ਉਹ ਖੰਭੇ ਸਹੀ ਦੱਸ ਤੈਨੂੰ।
ਹਾਂ ਉਹੀ ਫਿਰ ਪਿਛਲੇ ਸਾਲ ਵੀ ਕਣਕ ਦੀ ਉਰੇ ਆਪਾਂ ਹੀ ਬੀਜ ਕੇ ਗਏ ਤੇ।
ਹਾਂ ਹਾਂ
ਫਿਲਹਾਲ ਤਾਂ ਬੂਟੇ ਦੇ ਸਾਈਡਾਂ ਬਹੁਤ ਸ਼ੌਰਾ ਤਾ, ਐਤਕੀ ਕਣਕ ਸੋਹਣੀ ਹੋਊਗੀ, ਐਤਕੀ ਸੋਹਣੀ ਹੋ ਜਾਵੇ ਸ਼ਾਇਦ।
ਹਾਂ ਇੱਧਰਲੀ ਸਾਈਡ ਬੂਟੇ ਤੇ ਜ਼ਿਆਦਾ।
ਅਮਨਦੀਪ ਹੁਣ ਬੂਟਾ ਵਿੱਚ ਕਹੀ ਜਾਂਦੇ ਦੋ ਸਾਲ ਲਾਓ ਨਾ, ਕਹਿੰਦੇ ਕਹਿੰਦੇ ਮੰਦਾ ਆ ਜਾਣਾ।
ਹਾਂ ਲੈ ਬਿੰਦਰ ਨੇ ਉੱਥੇ ਗੱਲ ਕਰਦੇ ਤੇ ਕਹਿੰਦੇ ਸੌ ਰੁਪਏ ਰੇਟ ਹੋਰ ਵੱਧ ਗਿਆ ਕੁਆਂਟਲ
ਮੈਂ ਕਹਿੰਦਾ ਆਪਾਂ ਲਾਈਏ ਹੀ ਨਾ।
ਵੱਧ ਗਿਆ,
ਮਗਰ। ਹਾਂ ਸੌ ਰੁਪਏ ਰੇਟ ਹੋਰ ਵੱਧ ਗਿਆ। ਕਸ਼ਮੀਰੀ ਤਾਂ ਆਇਆ ਬੈਠਾ ਤਾਂ ਬਿੰਦਰ ਦਾ ਪਾਪਾ ਦਾ ਉੱਥੇ, ਬਿੰਦਰ ਦਾ ਡੀਸੀ ਦੇ ਪਾਪਾ ਦਾ।
ਚੱਲ ਦੇਖ ਲੈਂਦੇ ਆ, ਕੁਛ ਹੋ ਦਿੰਦੇ ਆ। ਸਾਡੇ ਤਾਂ ਜਿੰਨੇ ਹੈਗੇ ਉਹਨੇ ਪੱਟ ਹੋ ਗਏ, ਅੱਧ ਹੋਰ ਲਾ ਦੇਣੇ
ਮੈਂ ਤਾਂ ਐਂ ਕਹਿੰਦਾ ਤਾਂ ਇਹਨੂੰ ਮਹਾ ਵੀ ਇੱਕ ਸਾਲ ਗੰਨਾ ਪੂਰਾ ਲੈਂਦੇ ਮੁੰਡੇ ਚਲਾਉਂਗੇ,
ਮੁੰਡੇ ਚ ਲਾ ਲਵੇ ਜਣੀ ਆਏ ਆ, ਮੇਰੀ ਗੱਲ ਸੁਣ ਫਿਰ
ਮੁੰਡੇ ਯਾਰ। ਜੇ ਪਰ ਗੰਨਾ ਨਾ ਛੱਡ ਹੋਵੇ ਫੇਰ ਕਿਆ ਫਾਇਦਾ ਉਹਦਾ? ਜੇ ਗੇਤਾ ਵੱਢੂਗਾ ਗੰਨਾ ਫਿਰ ਮੇਰੀ ਗੱਲ, ਗੇਤਾ ਵੱਢੂਗਾ ਫਿਰ ਗੰਨਾ ਨਹੀਂ ਫੁੱਟਣਾ।
ਗੇਤਾ ਵੱਢ ਜਾਣਾ ਯਾਰ ਆਪਣਾ। ਉਹ ਬਿੱਗਾ ਜਾਂ ਕਿੰਨਾ ਹੋਇਆ ਤਾ
ਕਿਹੜਾ
ਆਹ ਜਿਹੜਾ ਉਹ ਲਾਇਆ ਤਾ
ਉਹ
ਕਿੱਥੇ ਰੌਤ ਵਾਲੇ ਚ ਲਾਉਣੇ
ਬੂਟੇ।
ਫੇਰ ਮੈਂ ਹੋਰ ਪਾਸੇ ਵੀ ਤਾਂ ਮੁੰਡਾ ਚੱਕਣਾ ਜਿੱਥੇ ਕਣਕ ਬੀਜਣੀ ਹੈ, ਸਮਝਿਆ ਗੱਲ?
ਤੁਸੀਂ? ਰੌ ਰੌਤ ਵਾਲੇ ਚ ਲਾਉਣੇ ਆ।
ਹੂੰ ਚੱਲ ਲਾ ਦੇ ਫਿਰ ਠੀਕ।
ਫੇਰ ਲਾਏ ਰਹਿਣੇ, ਦੇਖੀ ਜਾਊਗੀ ਹੁਣ ਤਾਂ।
ਉਹ ਯਾਰ ਨਾ ਪਟਾਵੇ ਇੱਕ ਸਾਲ ਚ ਬੰਦਾ ਸਾਲਾ ਖੜੇ ਰਹਿਣ ਦੇ।
ਆਹੋ ਤਾਂ ਹੀ ਤਾਂ ਕਹਿੰਦੇ ਆ।
ਫੇਰ ਤੈਨੂੰ ਮੇਰੀ ਗੱਲ ਸੁਣ, ਆਪਣੇ ਆਪਣੇ ਨਾ ਆਪਣੇ ਪਿੰਡ 'ਚ ਦੋ ਬੰਦੇ ਆ ਜਿਨ੍ਹਾਂ ਨੇ ਬੂਟੇ ਲਾਉਣੇ ਨਹੀਂ ਛੱਡੇ, ਚਾਹੇ ਮੰਦਾ ਹੈ ਚਾਹੇ ਉਹ ਚੰਗਾ ਹੈ, ਕਿ ਨਹੀਂ?
ਉਹ ਤਾਂ ਇਹ ਆਲੂ ਮੰਗਣਾ ਯਾਰ,
ਹਾਂ ਅਗਲੇ ਨੇ ਛੱਡੇ ਨਹੀਂ ਹੈਗੇ ਉਹਨਾਂ ਨੇ, ਪਰ ਹੁਣ ਹਾਂ ਪਰ ਵਧੀਆ ਅਗਲੇ।
ਮਾੜੇ ਮੋਟੇ ਲਾ ਲਓ, ਘਟਾ ਲਓ, ਵਧਾ ਲਓ ਫੇਰ। ਪਰ ਜਿੰਨੇ ਕ ਅਸੀਂ ਲਾਉਣੇ, ਜਿੰਨੇ ਕ ਪੱਟਣੇ ਯਾਰ, ਉਨੇ ਕ ਲੱਗਣੇ ਸਾਡੇ ਤਾਂ।
ਹਾਂ ਉਹ ਸਬਜ਼ੀਆਂ ਵੀ ਲਾਉਣੇ ਨਾਲੇ ਦੇਖ ਲੈ ਬੂਟਿਆਂ 'ਚ, ਕਿ ਨਹੀਂ?
ਹੋਰ
ਵਧੀਆ ਅਗਲਾ ਦੋ ਫਸਲਾਂ ਕੱਢਦਾ ਬਸ।
ਜਿੰਨੇ ਕ ਆਪਾਂ ਨੇ ਪੱਟਣੇ ਯਾਰ ਉਨੇ ਕ ਲੱਗਣੇ ਆ ਬਸ।
ਫਿਰ
ਜਿਹੜਾ ਨਮਾ
ਇਹਦੇ ਨਾਲ ਤੇ ਉਹ ਥੱਲੇ ਵਾਲੀ ਕਣਕ ਵਧੀਆ ਜੰਮੀ ਵੀ ਹੋਰ।
ਉੱਥੇ ਖੜ ਕੇ ਇਹਨੂੰ ਦੇਖ ਲੈ, ਇਹਨੇ ਇੰਨੀ ਹਰੇਈ ਮਾਰਨੀ ਆ।
ਇੱਧਰ ਨੂੰ ਦੇਖ ਤੂੰ, ਆਏ ਆਏ ਦੇਖ ਸੂਰਜ ਕਿੰਨੀ ਕਿੱਕਾਂ ਦਿਖਦੀ ਆ ਇਹ,
ਹਾਂ ਉਹੀ ਤਾਂ ਗੱਲ ਆ।
ਹਾਂ ਤਾਂ ਹੈ
ਇੱਧਰ ਨੂੰ ਬਹੁਤ ਦਿਖਦੀ ਐ। ਥੋੜੀ ਜੰਮੀ ਵੀ ਕਣਕ ਐ, ਬੀਜ ਬਹੁਤ ਪਿਆ ਪਿਆ।
ਜੰਮੇ ਹੀ ਕਣਕ।
ਹੋ
ਕਾਲੇ ਦਾ ਬੀਜ ਵੀ ਦੇਣਾ ਹਲੇ, ਕਣਕ ਦੇਣੀ ਉਹਨੂੰ,
ਦੇ ਦੂੰਗੇ ਕਾਲੇ
ਉਹ ਤੋਂ ਹੀ ਲੈ ਕੇ ਪਾਇਆ ਹੋਇਆ ਇਹ।
ਯਾਰ। ਬੀਜ ਤਾਂ ਆਪਣਾ ਰੱਖ ਲਵੇ ਬਾਈ ਘਰ ਦਾ, ਮਖੌਲ ਦੀ ਗੱਲ ਨਹੀਂ। ਸੋਧ ਕੇ ਐਨ ਵਧੀਆ ਦੇਖ ਕੇ ਨਾ ਵੱਢ ਬਣਾ ਲਾ, ਥੈਲੀਆਂ
ਮੁੱਲ ਵਾਲਾ ਤਾਂ ਮਹਿੰਗਾ ਪੈਂਦਾ।
ਉਹ ਕਾਹਨੇ ਟੋਆ ਪੜਦਾ
ਮਹਿੰਗੀਆਂ ਪੈਂਦੀਆਂ।
ਹਾਂ ਉਹਦੇ ਤੇ ਆ ਕੇ ਦੇਖ ਹੁਣ ਆਹ ਆ ਵੀ ਵਧੀਆ ਲੱਗਣੀ ਹੁਣ।
ਹਾਂ ਕਣਕ ਜੰਮੀ ਵੀ ਤਾਂ ਬਹੁਤ ਆ ਯਾਰ, ਥੋੜੀ ਜੰਮੀ ਵੀ ਆ ਇਹ।
ਖੇਤ ਚੀ ਗਿੱਲਾ ਖੇਤ ਚੀੜ ਨਹੀਂ ਛੱਡਦਾ, ਇਹ ਚੀੜ ਨਹੀਂ ਛੱਡਦਾ ਖੇਤ, ਦੇਖ ਲੈ।
ਲੱਗਿਆ ਦੇ ਹੁਣ ਹੈ
ਹਾਂ
ਹੈਂ ਮੈਂ ਜਿਹੜੀ ਗਿੱਲੀ ਕਣਕ ਵੀ ਤੇ ਚੀੜ ਨਹੀਂ ਛੱਡਦਾ ਖੇਤ।
ਪਰ ਇੱਕ ਮਹੀਨੇ ਬਾਅਦ ਵਕਤ ਆਇਆ ਬੰਦੀ ਇਹ ਜੇ ਪਰਾਲੀ ਪਰਾਲੀ ਕਰਕੇ
ਦੇਖ ਦੇਖ ਹੈ।
ਹੂੰ
ਹਾਂ ਉਹ ਵੀ
ਇੱਕ ਮਹੀਨੇ ਬਾਅਦ ਵਕਤ ਆਇਆ, ਨਹੀਂ ਤਾਂ ਜਦੇ ਵਕਤ ਆ ਜਾਂਦਾ ਸਾਲਾ ਦਸ ਦਿਨ ਮੈਂ ਇਹ
ਵਧੀਆ ਜੰਮੇ ਕਣਕ ਤਾਂ, ਕਣਕ ਤਾਂ ਆਪਣੀ ਮੋਟਰ ਵਾਲੀ
ਹੂੰ
ਪਰਾਲੀ ਸਾਲੀ ਡਬਲ ਰੋਟੀ ਬਣਾ ਰਹੀ।
ਬਹੁਤ ਵਧੀਆ
ਪਰ
ਮੋਟਰ ਵਾਲੀ ਵੀ ਵਧੀਆ ਖੜੀ ਕਣਕ, ਉਹ ਇਹਦੇ ਨਾਲ ਵੀ ਸੰਘਣੀ ਸਾਲੀ ਮੋਟਰ ਵਾਲੀ।
ਬੀਜ ਉੱਥੇ ਵੀ ਪੂਰਾ ਸੋਹਣਾ ਪਿਆ ਪਿਆ
ਹਾਂ
ਨਾ, ਉੱਥੇ ਸਹੀ ਬੀਜ ਆ।
ਨਾ। ਆਹ ਆਹ ਕਣਕ ਕਿਤੇ ਬੀਜ ਘੱਟ ਆ ਜਾਂ ਨਿਕਲਦੀ ਆ ਬਾਈ, ਪੂਰਾ ਏ ਜੰਮ ਇਹਦਾ ਥੋੜਾ ਊਂ ਡੂੰਘਾ ਏ ਸਾਲਾ, ਸੁਪਰ ਸੀਡ ਥੋੜਾ ਡੂੰਘਾ ਪਾ ਦਿੰਦਾ ਜੇ ਇਹਨੂੰ ਨਾ ਸੈੱਟ ਜਾ ਕਰ।
ਹੂੰ ਹੂੰ ਹਾਂ
ਮੈਂ ਇਹਨੂੰ ਕਹੀ ਵੀ ਮੈਂ ਚੱਕ ਲਾ ਮਾੜਾ ਜਿਹਾ ਚੱਕ ਲਾ, ਮੈਨੂੰ ਕੱਸ ਦੇਣ ਦੇ, ਕਹਿੰਦਾ ਨਹੀਂ ਨਹੀਂ ਠੀਕ ਹੈ। ਮੈਂ ਡੰਡਾ ਕੱਸ ਦੇਣ ਦੇ, ਕਹਿੰਦਾ ਨਹੀਂ ਨਹੀਂ ਠੀਕ ਹੈ।
ਢਿੱਲੇ ਚ ਉਹ ਹੋਈ ਵੀ ਹੈ।
ਤਾਂ ਬਥੇਰਾ ਜਾਮਾ ਬੀਜ ਵੀ ਬਹੁਤ ਪਿਆ ਬਾਈ ਇਹਦੇ।
ਚੱਲ ਯਾਰ ਤੂੰ ਅਮਰੂਦ ਖਾਈਏ ਚਲੋ।
ਮਰੂਦ ਕਿੱਥੇ ਐ?
ਹੈਗੇ ਆ ਹੈਗੇ ਆ
ਆਹ ਉਹਦੇ ਕਿੱਡੇ ਕਿੱਡੇ ਲੱਗੇ ਵੇ ਆ,
ਉਹ ਹੁਣ ਨਹੀਂ ਹੋਣੇ ਅਮਨਦੀਪ,
ਉਹ ਐਡੇ ਐਡੇ ਅਮਰੂਦ ਲੱਗੇ ਵੇ ਯਾਰ।
ਕੱਢ ਆਉਣਾ ਯਾਰ, ਦੇਖਦੇ ਯਾਰ
ਪਰਲੇ ਪਾਸੇ ਨੂੰ ਜਾ,
ਓਏ ਤਾਰਾਂ ਤੇ ਦੇਖੀ ਲਾਈਟ ਨਾ ਹੋਵੇ।
ਕਿਹੜੀ ਤਾਰਾਂ ਤੇ।
ਉਹ ਤਾਰਨਾ ਬਹੁਤ ਦੂਰ ਐ।
ਖਾਣਾ ਇਹ
ਉਹ ਵੀ ਖੇਤ ਬੀਜਣਾ ਪੈਣਾ ਸੀ ਵੀਰ ਹੁਣ ਬੱਤੇ ਆ ਉਹ।
ਕਿਹੜਾ? ਉਹਨੂੰ ਬੀਜੂਗੇ ਹਲੇ, ਖੜ ਜਾ। ਅਰੇ ਉਹ ਬੀਜੂਗਾ ਮੈਂ, ਖੜਤਾ ਜਾ, ਮੈਂ ਆਪਣੇ ਹਿਸਾਬ ਨਾਲ ਬੀਜਣਾ, ਜਿਹੜਾ ਰੇਟ ਮਿਲੇ ਮੈਨੂੰ ਜਵੀ ਤਾਂ ਬਾਅਦ ਮਾ।
ਖੜਦਾ ਕਿੰਨੇ ਲੇਟ ਕਾਹਦੇ ਕਰਦਾ ਲੈ
ਅਮਰੂਦ ਤਾਂ ਬਹੁਤ ਲੱਗੇ ਹੋਏ ਆ,
ਲੱਗੇ ਵੇ ਚੜੂ ਕਿਹੜਾ ਉੱਪਰ ਇਹਦੇ ਹੁਣ ਸਿਰੇ ਐ।
ਇਹੀ ਤਾਂ ਫਿਰ ਘੋਲ ਹੁੰਦੀ ਆ।
ਮੰਡ ਮਾ ਖੜਾ ਲਾਉਂਦੇ ਤੈਨੂੰ, ਮੰਡ ਮਾ ਹੈਗੇ ਆ।
ਹਾਂ ਮੰਡ ਇਹਦੇ ਬਾਅਦ ਹੁਣ ਆਪਾਂ ਦੇਖ ਕੇ ਜੀ ਉਹ ਤੁਸੀਂ ਮੰਡ ਨੂੰ ਜਾਣਾ ਹੁਣ ਮਾੜਾ ਜਿਹਾ, ਫਿਰ ਉੱਥੇ ਵੀ ਮਾੜਾ ਜਿਹਾ ਗੇੜਾ ਮਾਰ ਜੀ, ਪੈਰ ਦੇਖ ਲਈ ਵੀ ਗੁੱਡਦਾ ਤਾਂ ਨਹੀਂ ਹੈਗਾ ਨਿਦਰੇ ਵਾਲੇ।
ਜਾਣਾ ਮੰਡ ਨੂੰ ਰੋਟੀ ਲੈ ਕੇ ਕਾਹਦੇ ਜਾ ਉੱਥੇ ਪੈਰ ਕਿੱਥੇ ਗੁੱਡਣਾ ਹੁਣ?
ਨਹੀਂ ਜਿਹੜੇ ਉਰਲੇ ਦੋ ਤਿੰਨ ਕਿਆਰੇ ਤੇ ਨਾ ਉੱਥੇ ਮੈਨੂੰ ਗਿੱਲ ਜੀ ਥੋੜੀ ਜਿਹੀ ਲੱਗਦੀ ਆ।
ਉਹ ਰੇਤਾ ਏ ਉੱਥੇ ਕਾ ਮਿੱਟੀ ਲੱਗਣੀ ਐ। ਮੰਡ ਲਾਉਣਾ ਤਾਂ ਨਹੀਂ ਉਹ ਹੈਗੀ ਜ਼ਮੀਨ
ਹਾਂ
ਚੱਲਦੇ ਆ ਹਲੇ ਰੋਟੀ ਬੰਦਾ ਲੱਗਿਆ ਪਾ ਰੋਟੀ ਲੈ ਕੇ ਜਾਣੀ ਉੱਥੇ ਨੂੰ,
ਏ, ਸਰੀ ਜ਼ਮੀਨ ਉੱਥੇ ਕਾ ਮਿੱਟੀ ਲੱਗਣੀ ਜੇ ਪੈਰ ਵੀ ਗੜੀ ਜਾਵੇ।
ਟੁੰਟੁਨ
ਫਿਰ ਜਾਂਦੇ
ਟੁੰਟੁਨ ਲਾਇਆ ਵਾ
ਖੁਰ ਖੁਰ ਨਾ ਦੂਆ ਪਲਟੂ
ਅੱਬੂ ਆਏ ਪਲਟੂ।
ਪਲਟੂ। ਅੱਛਾ
ਪਲਟੂ ਜੀ ਪਲਟੂ ਜੀ ਲੱਗੇ ਵੇ ਉੱਥੇ।
ਪਲਟੂ ਜੀ
ਚਲੋ।
ਕਾਮਾ ਬਹੁਤ ਹੈ।
ਨਹੀਂ ਸਾਰਾ ਕੰਮ ਆ ਇਹ ਗੱਲ ਬਾਕੀ।
ਹਾਂ ਕੱਲ ਰੋਟੀ ਸਹੀ ਕਰਕੇ ਆ ਗਿਆ ਖਾਲਾ ਜੀ ਹੁਣ।
ਹਾਂ ਕਹਿੰਦਾ ਗਿਆਰਾਂ ਵਜੇ ਨਿਬੇੜਤਾ ਕਹਿੰਦਾ ਅਸੀਂ।
ਹੋਰ
ਮੈਂ ਕਿਹਾ ਬੱਲੇ, ਮੈਂ ਸਾਡੇ ਤਾਂ ਭੈਣ ਚੋ ਪੰਜ ਦਿਹਾੜੀਆਂ ਲਾਤੇ ਉਹਨਾਂ ਨੇ।
ਕਹਿੰਦਾ ਦੂਏ ਭਈਏ ਨਾਲ ਨੂੰ ਕਹਿੰਦਾ ਮੈਂ ਇੱਕ ਵੱਟ ਲੰਬੀ ਕਰਕੇ ਕਹਿੰਦਾ ਮੈਂ ਸੜਕ ਵਾਲੀ ਸਵਾਰਤੀ।
ਨਹੀਂ ਸਾਲਾ ਕੰਮ ਆ ਬਹੁਤ,
ਹੂੰ
ਕਾਮਾ ਹੈਗਾ, ਇਹੀ ਗੱਲ ਨਹੀਂ ਹੈਗਾ, ਪਿੱਛਾ ਨਹੀਂ ਦਿਖਾਉਂਦਾ ਬੰਦਾ ਇਹ।
ਹੂੰ ਕੰਮ ਆ ਬਹੁਤ ਆ। ਹਾਂ ਆਏ ਨਹੀਂ ਵੀ ਜੇ ਬੰਦਾ ਵੀ ਕੋਈ ਸਿਰ ਪਰ ਨਹੀਂ ਤਾਂ ਕੰਮ ਨਹੀਂ ਕਰਨਾ ਬਹਿ ਜਾਣਾ ਨਾ, ਇਹ ਗੱਲ ਸਾਲਾ ਲਾਖਾਪਤੀ ਕੰਮ ਚੋਰ ਆ ਪੂਰਾ।
ਕੰਮ ਨਹੀਂ ਕਰਨਾ ਹੈਗਾ। ਮੈਂ ਕਿਹਾ ਵਧੀਆ
ਲਾਖਾਪਤੀ ਸਾਲਾ ਪਿੱਛਾ ਲਗਾਉਣਾ ਜਦੋਂ ਸਾਲੇ ਨੇ ਬਹਿ ਜਾਣਾ।
ਨਹੀਂ ਨਹੀਂ ਉਹ ਪਤਾ ਕੀ ਕਰਦਾ, ਉਹ ਸਿਗਰਟਾਂ ਪੀਂਦਾ ਉਹ ਜ਼ਿਆਦਾ, ਉਹ
ਬੀੜੀਆਂ,
ਬੀੜੀ
ਬੀੜੀਆਂ ਬਹੁਤ ਪੀਂਦਾ।
ਹਾਂ ਬੀੜੀਆਂ ਜ਼ਿਆਦਾ ਪੀਂਦਾ ਨਾ।
ਹਾਂ ਬੀੜੀਆਂ ਕਰਕੇ
ਉਹ ਦੂਆ ਵੀ ਜਿਹੜਾ ਉਹ ਕਹਿੰਦਾ ਨਹੀਂ ਹੁੰਦਾ ਇੱਕ ਜਿਹੜਾ ਮਾਲਿਕ ਮਾਲਿਕ ਕਰਦਾ ਹੁੰਦਾ, ਉਹ ਵੀ ਸਾਲਾ ਸ਼ੰਭੂ ਨਹੀਂ, ਇੱਕ ਹੋਰ ਆ ਜਿਹਤੇ ਆਪਾਂ ਨੇ ਉੱਥੇ ਬੂਟੇ ਸਾਫ਼ ਕਰਾਏ ਤੇ ਨਿੰਦਰ ਵਾਲੇ, ਇੱਕ ਉਹ ਵੀ ਠੀਕ ਸਰ।
ਸ਼ੰਭੂ। ਆ ਉਹ ਦੂਆ ਕਹਿੰਦਾ ਇਹ ਸਰ
ਹਾਂ ਸਰ ਉਹ ਵੀ ਠੀਕ ਆ, ਉਹ ਵੀ ਸਾਊ ਆ ਵਿਚਾਰਾ।
ਸਾਰ ਸਾਰ ਅੱਛਾ ਉਹ ਵੀ ਠੀਕ ਹੈ। ਉਹਨੇ ਚੁੰਗੀ ਬੰਨਣਾ ਹੁਣ ਤਾਂ ਉਹ ਆਇਆ ਹੀ ਨਹੀਂ।
ਹਾਂ ਉਹ ਆਇਆ ਹੀ ਨਹੀਂ ਹਲੇ ਅਸਲ 'ਚ ਬਿਹਾਰ ਤੇ ਨਹੀਂ ਆਏ ਉਹ ਨਾ। ਲਾਖਾਪਤੀ ਆਇਆ, ਮੋਟਰ ਚੱਲ ਪਈ ਆਟੋਮੈਟਿਕ
ਉਹ ਮੋਟਰ ਚੱਲ ਪਈ, ਲਾਈਟ ਆ
ਐ ਤਾਂ ਲੱਗਿਆ ਪਿਆ ਆ ਗਈ।
ਆ ਗਈ ਲਾਈਟ ਨਾ, ਉਹ ਆਇਆ ਨਾ ਲਾਖਾਪਤੀ ਆਇਆ।
ਆ ਦੇ ਤਾਂ ਬੰਦਾ ਹੈ, ਬੰਦੇ ਦਾ ਬਹੁਤ ਫਾਇਦਾ ਹੈ ਜਿਹੜਾ ਦਮ ਦੇ ਗੱਲ ਪੈਂਦੀ ਆ ਨਾ।
ਗਈ ਜਿਹਦੇ ਚ ਲਾ।
ਹਾਂ
ਬਾਪੂ ਗੰਨੇ ਨੂੰ ਮੋਟਰ ਚਲਾ ਕੇ ਆਈਏ ਆਪਾਂ ਮੜੀ।
ਕਿਹੜੀ
ਆਓ ਗੰਨੇ ਨੂੰ ਮੋਟਰ ਚਲਾ ਯਾਰ,
ਚਲਾ ਦੇ।
ਚੱਲੀਆਂ ਉਧਰ
ਚੱਲ ਚੱਲੀਏ, ਚਲੋ ਉੱਥੇ ਨੂੰ।
ਹਾਂ ਚੱਲ ਚੱਲੀ ਆ ਜਾ।
ਹਾਂ ਚਲੋ ਚੱਲੀਏ।
ਚਲੋ ਸੋਰੇ ਵਾਲਾ ਨਾ
ਪੀ ਹਲੇ ਕਮਾਲ ਦੇ ਕਹੀ ਆਉਂਦੀ ਪਾਣੀ ਦੀ
ਖੜੀ ਖੜੀ ਕਰ ਰਹੀ ਨਾ ਸਾਰਾ ਟਾਈਮ
ਖੜੀ ਨੂੰ ਬਹੁਤ ਦਿਨ ਹੋ ਗਏ। ਲਓ ਜੀ ਬਾਈ, ਚੱਬ ਦੀ ਮੋਟਰ ਹੈ, ਗੰਨੇ ਨੂੰ ਚੱਲ ਪਿਆ ਇੱਧਰ ਪ੍ਰੋਸੈਸ।
ਭਰਤਾ।
ਚੱਲ ਪਿਆ ਚੱਲ ਪਿਆ ਜੀ ਚੱਲ ਪਿਆ, ਪਾਣੀ ਮੰਗਦਾ ਤਾਂ ਗੰਨਾ ਲੈ ਕਿਆਰੇ ਨਹੀਂ ਦੇ ਆ ਗੱਬੇ ਜਾਣਾ ਪਾ ਟੱਗੀ ਆ ਉੱਥੇ ਤੇ ਚਾਰੇ ਪਾਸੇ ਪੈ ਜਾਣਾ ਪਾਣੀ ਚਾਰ ਕਿਆਰਿਆਂ ਨੂੰ।
ਕਿੰਨੇ ਕੇ ਕਿੰਨੇ ਕਿਆਰੇ ਪਾਏ ਹੋਏ ਆ? ਖੁੱਲੇ ਹੀ ਆ। ਹਾਂ ਆਪੇ
ਆਪੇ ਆਪੇ ਨਹੀਂ ਛੱਡਣਾ ਜਾਣੀ ਕਿ ਸਾਰੇ ਛੱਡਣਾ, ਸਾਰੇ ਛੱਡ ਧਾਨਾਂ ਛੱਡ ਦਿੰਦਾ ਸਾਰਿਆਂ ਨੂੰ, ਹੁਣ ਨਹੀਂ ਛੱਡ ਹੁੰਦਾ, ਹੁਣ ਤਾਂ ਇੱਕ ਪਾਸੇ ਛੱਡ।
ਹਾਂ ਹਾਂ ਆਹੋ ਹੁਣ ਤਾਂ ਨਹੀਂ, ਹੁਣ ਮੰਨ ਕੇ ਚੱਲ ਵੀ ਇੱਕ ਕਿਆਰਾ ਇਹਦਾ ਇੱਕ ਉੱਧਰ ਆ ਹਨਾ, ਏਦਾਂ ਹੀ।
ਹਾਂ ਹੁਣ ਦੇਖਣਾ ਹੁਣ ਐਵੇਂ ਨੂੰ ਭੁੱਲ ਜਾਂਦੇ ਵੀ ਕਿਹੜੇ ਛੱਡਿਆ ਵਾ ਤਾਂ, ਹੁਣ ਦੇਖਣਾ ਪੈਣਾ ਵੀ ਕਿਹੜੇ ਨੂੰ ਪੈਂਦਾ, ਭੁੱਲ ਜਾਂਦਾ ਬੰਦਾ ਵੀ ਕਿਹੜੇ ਨੂੰ ਪੈਂਦਾ ਤਾਂ
ਹਾਂ ਭੁੱਲ ਜਾਂਦੇ ਆ, ਉਹ ਪਤਾ ਹੀ ਨਹੀਂ ਕਿਹੜੇ ਨੂੰ ਪੈਂਦਾ, ਵਿੱਚ
ਹਾਂ
ਹੈ ਕਿ ਨਹੀਂ। ਜਿਹੜਾ ਹੋਵੇ ਨੱਕਾ ਉਰੇ ਕਿਹੜਾ ਬੰਦਾ
ਵੜਨਾ ਪੈਣਾ ਉਹਦੇ।
ਹਾਂ ਇੱਕ ਇੱਕ ਇਹਨੂੰ ਇੱਧਰ ਤੇ ਛੱਡ ਹੁੰਦਾ ਹਨਾ ਇੱਕ ਕਿਆਰੇ ਨੂੰ।
ਯਾਦ ਰਹਿੰਦਾ, ਹੁਣ ਵਿੱਚ ਵੜਨਾ ਪੈਣਾ ਗੰਨੇ ਦੇ। ਨਹੀਂ ਇੱਥੇ ਤਾਂ ਮਾੜਾ ਮੋਟਾ ਛੱਡਣਾ ਛੱਡ ਦੇ, ਢੱਕਣ ਲਾ ਕੇ ਸਾਰਾ ਹੀ ਛੱਡ ਹੋ ਜਾਂਦਾ ਉਹਦੇ ਤੇ, ਉਹਦੇ ਢੱਕਣ ਲਾ ਕੇ ਸਾਰਾ ਹੀ ਚੱਲ ਜਾਂਦਾ, ਜਾਣੀ ਪਾਣੀ ਉੱਥੇ ਤੇ ਵੀ ਬਹੁਤ ਲੋਟ ਆਉਂਦਾ।
ਹਾਂ ਉੱਥੇ ਤੇ ਵਧੀਆ
ਧਾਨ ਇੱਕ ਵਾਰੀ ਲੱਗ ਗਿਆ ਕੱਦੂ ਹੋ ਗਿਆ ਵਿਚਾਰੇ ਵਾਸਤੇ ਆਪਣਾ ਇੱਟ ਨਾ ਇੱਟ ਰੱਖ ਦੇ ਡਿੱਗੀ ਚੌਰਸ ਡੱਬਾ ਬਣਾਇਆ ਤੈਨੂੰ ਦਿਖਾਉਂਦੇ ਆ, ਉਹਦਾ ਮੈਂ ਇੱਟ ਲਾ ਦੇ ਚਾਰੇ ਪਾਸੇ ਕੀ ਆ ਪਾਣੀ ਪੈਣ ਲੱਗ ਜਾਣਾ, ਕਿਆਰੇ ਦੇ ਹਿਸਾਬ ਨਾਲ ਪਾਣੀ ਛੱਡ ਦੇ ਬਸ ਇਕੱਠਾ ਹੀ ਭਰ ਜਾਂਦਾ।
ਬਸ ਬਸ। ਹੂੰ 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 ਵਧੀਆ ਵਧੀਆ ਵੀ।
ਮਰੂਦ ਤਾਂ ਹੈ ਉਹਦੇ ਜਾਮ ਕਿੱਦਾਂ ਖਾ ਗਏ ਸਾਰੇ ਹੀ,
ਚੱਲ
ਹੂੰ ਖਾਣੇ ਹੀ ਆ।
ਸਾਰੇ ਹੀ ਖਾ ਗਈਆਂ। ਚੱਲ ਦੇਖ ਕੇ ਛੱਡਣਾ ਪੈਣਾ,
ਜਾਉਂਗੇ ਕਿੱਧਰ ਨੂੰ? ਇੱਥੇ ਨੂੰ ਨਹੀਂ ਜਾ ਹੋਣਾ, ਸਿੱਧਾ ਸਿਆੜ ਫੜ ਲਓ ਕੋਈ।
ਸਿੱਧਾ ਹੀ ਫੜੂੰਗੇ।
ਵਿੱਚ ਤੇ।
ਹਾਂ ਆਇਆ, ਆ ਜਾ ਆਇਆ, ਤੈਨੂੰ ਗਿੱਦੜ ਦੇ ਵੀ ਦਰਸ਼ਨ ਕਰਾ ਦੂੰਗੇ ਜੇ ਮਿਲ ਗਿਆ।
ਹੂੰ ਵਿੱਚੇ ਵਿੱਚ ਜਾ ਹੋਣਾ।
ਗਿੱਦੜ ਗਿੱਦੜ ਵੀ ਤੇ ਉਰੇ
ਗਿੱਦੜ ਗਿੱਦੜ ਬਹੁਤ ਰਹਿੰਦੇ ਰੇ।
ਹਾਂ,
ਹੂੰ
ਉਧਰ ਕੁੱਤੇ ਵਾਲੇ ਘੁੰਮਦੇ ਨੇ। ਮੈਂ ਕੋ ਉੱਠਿਆ, ਕਹਿੰਦਾ ਕੁਛ ਨਹੀਂ ਉੱਠਿਆ ਹੈਗਾ, ਕਹਿੰਦਾ ਪਾਣੀ ਮੰਗਦਾ ਤਾਂ ਵੀ ਸੁੱਕਾ ਪਿਆ
ਹੂੰ ਤੈਨੂੰ ਕਿਹਾ ਹੀ ਤਾਂ ਗਿਆ
ਆਹੀ ਤਾਂ ਕਹਿੰਦਾ ਇਹ ਸੱਤ ਬੁੱਟ।
ਪਾਣੀ ਮੰਗਦਾ।
ਇਹਦਾ ਟੇਟਾ ਜਿਹਾ ਹੋ ਗਿਆ ਕਰਨਾ ਇਹ
ਉਹ ਗਿਰ ਜਾਂਦੇ ਹੁਣ ਨਹੀਂ ਕੋਈ ਚੱਕਰ ਹੈਗਾ,
ਕਿਹੜਾ ਇਹ ਜਿਹੜਾ, ਕਿਹੜੀ ਵੈਰਾਈਟੀ ਆ ਇਹ?
ਇਹ ਹੈਗੀ ਆ ਪਚਾਨਵੇਂ।
ਹੁਣ ਤਾਂ ਵਜਨ ਪੈ ਲਿਆ ਪਚਾਨਵੇਂ।
ਇਹ ਮਿੱਠਾ ਬਹੁਤ ਹੁੰਦਾ ਨਾ।
ਇਹ ਦੇਖਣਾ ਪੈਣਾ ਵੀ ਕਿਹੜਾ ਸਿਆਲ ਸਿੱਧਾ ਏ। ਇੱਥੇ ਹੀ ਇਹਨੂੰ ਆ ਜਾ ਯਾਰ, ਉਹ ਰੇਸ ਜਾਊਗਾ। ਆ ਜਾ ਆ ਜਾ, ਉਹ ਸਿੱਧਾ ਹੀ ਹਾਂ।
ਚੱਲ ਚੱਲ,
ਡਿਸਕਵਰੀ ਵਾਲੇ ਆ ਗਏ।
ਦੇਖ ਕੇ ਆਈ ਭਾਈ ਮੂਹਰੇ
ਇੰਨਾ ਵੀ ਸੁੱਕਾ ਨਹੀਂ, ਠੀਕ ਆ।
ਪੈਰ ਵੱਜੇ ਹੋਏ ਆ, ਦੇਖੀ ਥੱਲੇ
ਆ ਜਾ ਹੁਣ ਸਿੱਧੇ ਸਾਈਡ ਨੂੰ ਨਾ, ਮੇਰੇ ਪਿੱਛੇ ਨੂੰ ਬਸ ਆ ਗਿਆ, ਸਿੱਧਾ ਹੋ ਗਿਆ ਸਾਈਡ।
ਕਿੱਧਰ ਲੰਘ ਗਿਆ ਤੂੰ?
ਇੱਥੇ ਨੂੰ ਜਾ, ਕਿੱਧਰ ਨੂੰ ਗਿਆ ਉਹ?
ਆ ਜਾ ਆ ਜਾ ਆ ਜਾ ਉਰੇ ਨੂੰ, ਉਹ ਮੇਰੇ ਮਗਰ ਆ ਜਾ।
ਆ ਉਹ ਆਉਂਦੇ ਖੜਤਾ ਜਾ ਕਬ ਕੰਮ।
ਆ ਗਿਆ ਆ ਗਿਆ। ਉਹ ਵੀ ਤਾਂ ਤੋਰੇ ਬਹੁਤ ਆ। ਆ ਜਾ ਵੀ
ਲਓ ਜੀ ਬਾਈ ਪਹੁੰਚੇ ਆ। ਕਿੱਥੇ ਪਹੁੰਚੇ ਆ?
ਦੱਸ ਕਿਹੜੇ ਛੱਡਣਾ? ਮੈਂ ਤਾਂ ਕਹਿੰਦਾ ਇੱਧਰ ਛੱਡ ਦਈਏ,
ਇੱਧਰ ਨੂੰ
ਇਹਨੂੰ ਪਈ ਜਾਣ ਦੇ,
ਫਿਰ ਇਹਦੇ ਖੱਡਾ ਖੁੱਡਾ ਪੈ ਗਈਆਂ।
ਕਿੱਥੇ ਨੂੰ ਪੈ ਜੂਗੇ?
ਇੱਧਰ ਇੱਧਰ ਉੱਧਰ ਨੂੰ
ਕਿਹੜੇ ਨੂੰ ਪੈਂਦੀ ਐ?
ਐ ਨੂੰ ਪੈਂਦਾ
ਤਾਂ ਕਿਆ ਹੋ ਗਿਆ? ਉਹ ਇੱਕ ਗੰਨਾ ਹੀ ਆ, ਇੱਕ ਕਣਕ ਵੀ ਦਬ ਜੂਗੀ, ਪੈਣ ਦੇ ਤੂੰ ਇਹਨੂੰ ਭਰਨ ਦੇ।
ਚੱਲ ਚੱਲਾਂਗੇ ਫਿਰ। ਇਹਦੇ ਬਾਅਦ ਆਪੇ ਪੈ ਕੇ ਉਹਨੂੰ ਆਏ ਭਰ ਦੇਣਾ।
ਲਓ ਜੀ ਚੱਲਦੇ ਆ, ਡਿੱਗੀਆਂ ਵੀ ਉਛਲ ਉਛਲ ਜਾਂਦੀਆਂ ਹੁਣ ਤਾਂ।
ਬੁਲਟ ਬਹੁਤ ਬਾਈ ਹੁਣ, ਬਿਜਲੀ
ਬੋਲ
ਨਾਲੇ ਪਾਣੀ ਵੀ ਵਧਿਆ ਵਾ ਹੁਣ।
ਬਹੁਤ ਆਉਂਦੀ ਆ। ਹਾਂ
ਵੋਲਟੇਜ ਆ ਪਚਾਸੀ ਦੇਖ ਲੈ ਕਿਹੋ ਜਿਹਾ ਖੜਾ
ਪਾਣੀ ਵੀ ਵਧਿਆ ਵਾ।
ਆ ਜਾ ਆ ਜਾ ਕਹਾਂ ਆ ਜਾ, ਥੋੜੀ ਖੇਚਲ ਕਰੀ ਜੇ
ਚੱਲ ਚੱਲ ਚੱਲ, ਮੂਹਰੇ ਰਸਤਾ ਦਿਖਾ ਸਾਨੂੰ।
ਪੂਰੀ ਕਮਾਈ ਕਰੀ ਵੀ ਆ। ਆ ਪਚਾਸੀ ਆ ਗਿਆ ਮੈਨੂੰ
ਜੀ। ਆ ਪਚਾਸੀ ਆ ਭਾਈ,
ਕੀ ਕਰਤੀ ਹੈ?
ਤੂੰ ਕਰੇ ਆਇਆ ਉਰੇ। ਇਹ ਪਚਾਸੀ ਦਾ ਦੱਸ ਵੀ ਕੱਢ ਘੱਟ ਹੈ।
ਆ ਪਚਾਸੀ ਆ,
ਲੈ ਕਹਿੰਦਾ ਜੋਖਣਾ ਫਿਰ ਪਚਾਸੀ ਦਾ ਜੋਖਦੀ ਐ।
ਉਹ ਦੇਖ ਤਾਂ ਕਿੱਥੇ ਤੱਕ ਦਾ ਪਿਆ।
ਆ ਪਚਾਸੀ ਆ। ਹਾਂ ਸਾਰੇ ਹੀ ਇਹ ਤਾਂ ਟੇਢਾ ਹੋ ਗਿਆ ਵਿੱਚ।
ਆ ਸਾਰਾ ਪਚਾਸੀ ਆ।
ਹਟ ਜਾ, ਇਹਨੂੰ ਵੀ ਲੈ ਚੱਲਦੇ ਪਚਾਸੀ ਨੂੰ ਅੱਜ।
ਉਹ ਰਹਿਣ ਦੇ ਤੂੰ, ਚੱਲ ਚੱਕ ਲੈ ਫਿਰ, ਅੱਜ ਦੇਖੀ ਜਾਊਗੀ।
ਮੈਂ ਕਹਿੰਦਾ ਦੇਖ ਲੈਂਦੇ ਤੋਲ ਕੇ। ਪਚਾਸੀ ਉਹ ਹੈ
ਹਾਂ ਤੋੜ ਲੈ, ਪਚਾਸੀ ਆ, ਚੱਕ ਲੈ ਅੱਜ ਦੇਖੀ ਜਾਊਗੀ ਕਿੰਨਾ।
ਕੱਢ ਲੈ ਇੱਕ, ਇੱਕ ਕੱਢ ਲਾ।
ਦੇਖੀਏ ਕਿਆ ਕਹਿੰਦਾ।
ਆਹੀ ਆਹ ਦੂਆ ਆਹ ਕੱਢ ਚਾਚੇ, ਇੱਧਰ ਲਈ ਆਹੀ।
ਅਠਾਰਾਂ ਦਾ ਤਿੰਨ ਕਿਲੋ ਇਹੀ ਕੱਢ, ਇਹੀ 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 ਇਹੀ।
ਯਾਰ, ਪਚਾਸੀ ਆ ਇਹ।
ਹਾਂ ਉਹ ਪਚਾਸੀ ਆ ਇਹ,
ਮੈਂ ਕਹਿੰਦਾ ਥੋੜਾ
ਉਹ ਬਾਬੇ ਪਚਾਸੀ ਆ ਯਾਰ ਇਹ,
ਯਾਰ ਬਾਬੇ ਤੂੰ ਮੰਨਦਾ ਨਹੀਂ।
ਮੰਨੀ ਦੀ ਹੁੰਦੀ ਗੱਲ।
ਖੜ ਜਾ, ਹੋਰ ਦੇਖ ਲੈਂਦੇ ਮੈਨੂੰ।
ਹੋਰ ਦੇਖ ਲੈ, ਉਹ ਸਾਫ ਜਿਹਾ ਤਾਂ ਐ ਆ ਆ ਦੇਖ ਲੈ, ਆਹ ਦੇਖ ਲੈ,
ਆ ਵੀ ਤਾਂ ਪਚਾਸੀ ਉਹ ਖੜਾ ਮੇੜਾ, ਤੈਨੂੰ ਆ ਆਗ ਦੇਖ ਲਾ, ਉਹਦਾ
ਆ ਸਾਰੇ ਮੇਰੇ ਪਚਾਸੀ ਹੋਈ ਆ।
ਆਹ ਦੇਖ ਲਾ,
ਪਚਾਸੀ ਆ ਉਹ।
ਆ ਵੀ ਪਚਾਸੀ ਉਹ ਆ, ਦੇਖ ਤਾਂ ਕਿਆ ਪਤਾ ਹੈ।
ਯਾਰ ਇਹ ਰਹਿਣ ਦੇ ਪਿੰਗਾ ਇਹਦਾ।
ਆ ਪਚਾਸੀ ਹੈ, ਆ ਵੀ ਸਿੱਧਾ ਯਾਰ ਗੰਨਾ।
ਆਹ ਸਿੱਧਾ ਯਾਰ, ਉਹ ਦੇਖ, ਉਹ ਕਹਿੰਦਾ ਮੈਂ ਦੱਸ ਵੀ ਆਹ ਹਾਲ ਆਹ ਦੇਖ
ਆ ਵੀ ਤਾਂ ਉਹ ਜਾਈ ਆ, ਆ ਪਚਾਸੀ ਆ ਗੰਨਾ, ਆਹ ਆ ਗੰਨਾ ਤੋੜ।
ਆਹ ਚਾਚੇ ਉਹੀ ਤੋੜ ਯਾਰ,
ਮੰਨੀ ਦੀ ਹੁੰਦੀ ਗੱਲ, ਚੱਲ ਬੰਦੇ ਦੀ।
ਕੱਢ ਉਹਨੂੰ ਮੇੜੇ ਚੋਂ ਜਿਹੜਾ ਇਹ ਇੱਧਰਲੀ ਇਹ ਆਹ ਹਾਲਾ।
ਕੱਢ ਲਾ, ਕਰ ਦੇ ਟੇਢਾ।
ਉਹ ਤੋੜੀ ਜੱਟ ਤੇ।
ਉਹ ਕਰ ਜਾ ਹੁਣ ਤੋੜਦਾ ਏ।
ਤੋੜੂੰਗਾ ਵੀ ਕੱਢਣਾ ਪੈਣਾ ਉਧਰ ਨੂੰ। ਆ ਫੜਾ ਦੇ ਇੱਧਰ ਲੋਈ, ਲਿਆ ਫੜਾ, ਛੱਡ,
ਹਾਂ ਫੜ ਲੋਈ।
ਮੋਟਾ ਬਹੁਤ ਆ ਪਚਾਸੀ ਗੰਨਾ।
ਇਹਦਾ ਕਹਿੰਦਾ ਤੂੰ ਕੱਦ ਦੇਖਤਾ ਇਹਦਾ, ਕੱਦ ਦੇਖ ਉਧਰ ਉੱਪਰ ਇਹਦਾ ਘੱਟ ਹੈ ਕਿਤੇ।
ਹਾਂ ਠੀਕ ਆ, ਪੂਰਾ ਐਨ ਕਾਇਮ ਆ। ਆਦੇ ਕਹੇ ਜਿਹੇ ਗੰਨੇ ਖੜੇ
ਹੋਰ
ਜੰਮਿਆ ਬਹੁਤ ਬਹੁਤ ਆ ਇਹ।
ਹੈ
ਇਹਦੀ ਗੌਰ ਕਰਨੀ ਆਪਾਂ ਨੇ ਮੂੰਢੇ ਦੀ ਦੁਬਾਰੇ ਫੇਰ ਪੂਰੀ ਐਨ ਕੱਢ ਕੇ।
ਕੱਢ ਫਿਰ ਕਰ।
ਯਾਰ,
ਲੈ ਇੱਧਰ ਆ, ਮੈਂ ਫੜ ਲੈਂਦਾ ਇਹਨੂੰ, ਇੱਧਰ ਕਰ
ਇਹ ਸਾਲਾ ਪਚਾਸੀ ਲੱਗਦਾ ਨਹੀਂ ਮੈਨੂੰ,
ਉਹੀ ਕਹਿੰਦਾ ਤੈਨੂੰ ਪਚਾਸੀ ਦੂਆ ਹੈ, ਤੇਰਾ ਦੂਆ ਕਹਿੰਦੇ ਉਹਨੂੰ ਆਫ ਕਰਨਾ ਹੈ।
ਪਚਾਨਵੇਂ ਪਚਾਨਵੇਂ ਆ।
ਉਹ ਸਿਆੜ ਆਇਆ ਇਹ ਵੀ ਇੱਧਰਲੇ ਉਧਰਲੇ ਵੀ ਆਇਆ ਇਹ ਵੀ ਹੈ, ਤਾਂ ਹੀ ਮੈਂ ਤੈਨੂੰ ਕਹਿੰਦਾ ਪਚਾਸੀ ਆਹ ਹੈ, ਆਹ
ਹਾਂ ਪਚਾਨਵੇਂ, ਹਾਂ
ਆ ਤੋੜ ਲਾ,
ਪਚਾਸੀ ਹੈ, ਆਹ ਗੰਨਾ,
ਆ ਕੱਢ ਲਾ ਫਿਰ।
ਆਹ ਗੰਨਾ ਪਚਾਸੀ ਹੈ।
ਕੱਢ ਲਿਆ ਹੀ ਕੱਢ ਲਿਆ।
ਜਿਹੜਾ ਮਰਜ਼ੀ ਕੱਢ ਲਾ, ਉਹਨਾਂ ਮਤੇ ਕੱਢ ਲਾ, ਇਹਨਾਂ ਮਤੇ ਕੱਢ ਲਾ, ਇੱਧਰ ਪਚਾਸੀ ਸਾਰੇ ਹੀ।
ਆ ਗੰਨਾ ਕੱਢ ਆ ਦੇ ਖੜਾ,
ਲੈ ਇਹਨੂੰ ਕੱਢ ਲਾ,
ਲੈ ਹਾਂ ਲੈ
ਆ ਕੱਢ ਆ ਦੇ, ਇਹ ਆ ਦੇ
ਖੋਲੋ ਮੇੜਾ।
ਖੋਲ ਦੇ,
ਇਹ ਕਿਹੜਾ ਆ ਹੈ?
ਆਹੀ ਹੈ, ਕੱਢ ਲੈ।
ਥੱਲੇ ਵਾਲਾ ਵੀ ਖੋਲ ਲਾ ਮੇਰਾ।
ਜੇ ਉਧਰ ਤੇ ਕੱਢਣਾ ਵਿੱਚੋਂ ਉਧਰ ਹੋਰ ਤਕੜਾ ਇਹ ਤੇ।
ਚੱਲ ਆਉਣ ਲੱਗਾ, ਪਹਿਲਾਂ ਮੁਆਇਨਾ ਹੀ ਕਰਨਾ ਤੂੰ।
ਮੈਨੂੰ ਦੇਖ ਲੈਣ ਦੇ ਪਹਿਲਾਂ। ਹਾਂ
ਚਲੋ ਜੀ ਦੇਖਦੇ ਹਲੇ।
ਕਿਹੜਾ ਪਚਾਨਵੇਂ, ਕਿਹੜਾ ਪਚਾਨਵੇਂ?
ਹਾਂ ਫਿਰ ਭਾਈ ਕਿਆ ਕਹਿੰਦਾ ਮੁੰਡਿਆ
ਮੈਂ ਤਾਂ ਇਹ ਟੇਢਾ ਆ ਪਿੱਛੇ ਨੂੰ ਭੈਣ ਚੋ, ਆਹ ਸਿੱਧਾ ਖੜਾ।
ਹਾਂ ਮੈਂ ਤੈਨੂੰ ਉਹੀ ਕਹਿੰਦਾ, ਦੇਖ ਤਾਂ ਗੰਨਾ ਦੇਖ ਤੂੰ।
ਮੈਂ ਕਹਿੰਦਾ ਵੀ ਮੋਢਿਆਂ 'ਤੇ ਖੜ ਕੇ ਵੀ ਨਹੀਂ ਸਿਰੇ ਪਹੁੰਚ ਹੋਣਾ, ਮੋਢੇ 'ਤੇ ਖੜ ਕੇ
ਹੈ?
ਚੜ ਮੇਰੇ ਮੋਢਿਆਂ ਪਰ, ਮੇਰੇ ਮੋਢਿਆਂ ਚੜ,
ਵੀ ਨਹੀਂ। ਤੂੰ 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 ਚੜ,
ਚੱਕ ਲੂਗਾ।
ਉਹ ਲੈ ਤੂੰ ਸੱਟ ਖਾ ਲੈਣੀ, ਰਹਿਣ ਦੋ।
ਚੱਕ ਲੂੰਗਾ।
ਓਏ ਛੱਡਦਾ ਪਹਿਲਾਂ ਦੇਖ ਕੇ ਵੀ ਖੜਾ ਹੋ ਜਾਊਗਾ।
ਉਹ ਸਹਾਰਾ ਵੀ ਚਾਹੀਦਾ,
ਖੜਾ ਖੜਾ ਬਾਈ ਔਖਾ ਹੋਊਗਾ ਮੈਨੂੰ ਲੱਗਦਾ। ਚੱਲ ਮੈਂ ਚੱਲ ਮੈਂ ਦੇਖੀਏ।
ਰਹਿਣ ਦੇ, ਉਹ ਰਹਿਣ ਦੋ ਯਾਰ।
ਨਹੀਂ ਤੈਨੂੰ ਮੈਂ ਮੈਂ ਖੜਾ ਹੋ ਗਿਆ ਕੰਮ ਕਰ ਤਾਂ ਸਹੀ, ਮੇਰੇ ਕੋਲ ਹੋਊਗਾ ਤਾਂ ਖੜਾ ਹੋਊਗਾ ਮੈਂ।
ਆਏ ਨੀ, ਆਏ ਖੜੂੰਗਾ ਉੱਪਰ ਮੋਢਿਆਂ ਪਰ, ਆਏ ਨਹੀਂ ਬੈਠ।
ਹਾਂ ਆ ਤੇ ਬੈਠ ਕੇ ਪਤਾ ਲੱਗੂਗਾ।
ਆਹੋ ਫੇ ਬੈਠ ਕੇ ਮਾੜਾ ਮੋਟਾ ਤਾਂ ਹੋਊਗਾ ਹੀ।
ਖੜਾ ਹੋਣ ਦੇ ਤੂੰ, ਆਏ ਬਾਹ ਵੜ ਲਾ ਮੈਨੂੰ, ਖੜੀਆਂ ਹੋਣ ਦੇ ਦੇ ਦੇਖ ਕੇ।
ਉਹ ਨਹੀਂ ਹੋਣਾ ਫਿਰ ਵੀ, ਦੋ ਚੜ ਕੇ ਵੀ ਨਹੀਂ ਹੋਣਾ।
ਖੜਾ ਵੀ ਨਹੀਂ ਹੋਣਾ ਫੇਰ ਵੀ ਉਹ ਵੀ ਪਹੁੰਚ ਹੋਣਾ
ਉਹ ਤਾਂ ਉਈਓ ਦੱਸਦਾ, ਉਈਓ ਦੱਸਦਾ, ਮੇਰੀ ਗੱਲ ਸੁਣ ਲੈ। ਲੈ ਜੇ ਆਪਾਂ ਦੋ ਹੀ ਚੱਲ ਜੇ, ਤੀਜਾ ਬੰਦਾ ਉੱਪਰ ਪੌਣੇ ਉੱਪਰ ਖੜਾਉਣਾ ਪੈਣਾ ਆਪਣੇ ਪਰ, ਫੇਰ ਆਗਾ ਦੇ ਬਰਾਬਰ ਜਾਉਂਗੇ।
ਤੀ। ਹਾਂ ਫੇਰ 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 ਲੱਗੂਗਾ, ਫੇਰ ਜਾਊਗਾ।
ਹੁਣ ਦੇਖ ਲੈ ਤੈਨੂੰ,
ਪੰਜ ਫੁੱਟ ਨੌ ਇੰਚ ਮੇਰੀ ਆ ਤੇ ਤੇਰੀ ਵੀ ਇੰਨੀ ਕੁ ਹੋਣੀ ਆ, ਤੇ ਦਸ ਫੁੱਟ
ਦੇਖ ਮੇਰੀ ਗੱਲ ਸੁਣ ਲੈ।
ਚੌਦਾਂ ਫੁੱਟ ਦਾ ਗੰਨਾ,
ਸਾਢੇ ਦਸ ਫੁੱਟ ਹੋ ਗਿਆ।
ਹੈ ਵਾ ਅਮਨਦੀਪ
ਚੌਦਾਂ ਫੁੱਟ ਦਾ ਹੋਇਆ ਉਦੋਂ। ਉਹ ਤੇ ਲੰਬਾ ਮੇੜਾ ਇਹ,
ਹਾਂ
ਹੈ ਓਏ,
ਉਹ ਤੇ ਲੰਬਾ ਮੇੜਾ ਇਹ।
ਹਾਂ ਹਾਂ
ਪਰ ਸਾਡੀ ਆਏ ਸਿਫਤ ਹੈਗੀ ਹੈ ਇੱਕ ਸਾਡੀ ਵੀ, ਚਾਹੇ ਸਾਡੀ ਚਾਹੇ ਘਰ ਦੀ ਹੈਗੀ ਵੀ ਨਾ, ਚਾਹੇ ਹੈਗੀ ਸਾਡੀ ਠੇਕੇ ਵਾਲੀ।
ਹੂੰ ਸੇਵਾ ਵੀ ਆ ਯਾਰ, ਸੇਵਾ ਸੇਵਾ ਨਾਲੇ ਹੁੰਦਾ ਸਾਰਾ ਕੁਝ ਨਹੀਂ।
ਜਿੱਕਣਾ ਬਾਟਾ ਅਸੀਂ ਆਪਣੀ ਘਰ ਵਾਲੀ ਦੀ ਸਾਫ ਰੱਖਣੀ, ਇੱਕਣੀ ਠੇਕੇ ਤੇ ਰੱਖਣੀ ਆ। ਹੁਣ ਦੇਖ ਲੈ ਭਈਆ, ਹੁਣ ਮੰਨ ਕੇ ਚੱਲ ਅਸੀਂ ਛੱਡਿਆਂ ਦਾ ਮੰਡਮਾ ਮੰਡਮਾ ਹੁਣ ਡੋਲਾ ਸਾਫ ਕਰਨ ਲਾਤਾ ਨਹੀਂ ਸਾਨੂੰ ਤਾਂ ਨਰੇਗਾ ਦਾ ਕੰਮ ਆ ਉਹ, ਅਸੀਂ ਆਪ ਦਿਹਾੜੀ ਦੇਣੀ ਆ, ਡੋਲਾ ਸਾਫ ਕਰਾ ਦੇਣਾ ਇਹਨ।
ਮੰਡ ਚ ਹਾਂ ਲੱਗੇ ਵੇ। ਹੂੰ ਨਾ ਨਾ ਵਧੀਆ
ਦੇਖੀ ਜਾ ਕੇ ਹੁਣ ਬਜਾਣਾ ਅਸੀਂ ਉੱਥੇ ਨੂੰ ਵੀ ਚੱਲੂਗੇ, ਤੈਂ ਵੀ ਤਾਂ ਵਿਹਲਾ ਹੀ ਆ, ਤੈਨੂੰ ਦਿਖਾਊਂਗਾ।
ਚੱਲਦੇ ਆ। ਆਹੋ ਚੱਲਦੇ ਆ, ਉਹਦੀ ਰੋਟੀ ਦੇ ਕੇ ਆਉਣੀ ਹੁਣ।
ਹਾਂ ਤੈਨੂੰ ਦਿਖਾਊਂਗਾ ਉੱਥੇ ਬੜੀ ਸਾਫ।
ਗੰਨਾ ਵਿੱਚ ਸਾਫ ਪਿਆ ਨਾ, ਖੱਬਲ ਦਾ ਡੱਕਾ ਨਹੀਂ ਹੈਗਾ। ਲੈ ਦੇਖ ਲੈ ਵਿੱਚ ਹੈਂ ਸਾਫ ਪਿਆ ਆ।
ਖੱਬਲ ਖੁੱਬਲ ਨਹੀਂ ਹੈ। ਹਾਂ
ਬੂਟੀ ਜੀ ਹੁਣ ਹੋਈ ਹੋਣੀ ਬਾਅਦ ਮਾਂ ਕਾ।
ਮੈਂ ਇੱਕ ਨਸ਼ਾ ਹੀ ਸਾਨੂੰ ਖੇਤੀ ਦਾ ਕੰਮ ਕਰਨੇ ਦਾ ਨਸ਼ਾ ਬਸ ਹੈ ਬਈ, ਕੰਮ ਕਰਨ ਦਾ ਨਸ਼ਾ
ਸਹੀ ਗੱਲ ਆ।
ਪਾਣੀ ਮੰਗਦਾ ਤਾ ਬਾਈ ਹੁਣ ਇਹ। ਢਹਿ ਗਿਆ ਹਲੇ ਗੰਨਾ,
ਚੱਲ ਨਾ ਆਏ ਆਏ ਨਾ ਮੇਰੇ ਗਿਰ ਗਏ ਯਾਰ।
ਮੈਂ ਢਹਿ ਗਿਆ ਵਿੱਚ ਗੰਨਾ ਬਹੁਤ।
ਹੂੰ
ਮਾੜੇ ਮੋਟੇ ਗਿਰ ਗਏ ਪਿੱਛੇ ਫੇਰ ਵੀ ਇੰਨਾ ਨਹੀਂ ਹੈਗਾ ਫਿਰ।
ਠੀਕ ਆ, ਚੱਲ ਕਿਤੇ।
ਉਹ ਦੇਖ ਲਾ ਹੁਣ ਜੇ ਪਈ ਆ ਕਲੋਰੋ।
ਸਹੀ ਆ ਹੈਗਾ। ਚਲੋ ਨਾ ਪਾਉਣੀ ਆ ਲੈ ਸਿੱਧੀ ਜੱਠੇ ਚ ਤੂੰ ਚਾਹੇ ਤੇ ਨੱਠ ਜੂਗਾ ਸਭ ਬਾਹਰ ਨੂੰ ਖੁੱਲਦਾ ਬਾਈ ਇਹ।
ਮੂਹਰੇ ਨਹੀਂ ਖੁੱਲਦੇ ਇਹ। ਅੱਛਾ,
ਕਿਆ ਕਰੀ ਜਾਂਦਾ ਜੇ ਨਹੀਂ ਹੋਣੀ ਇਹਨੇ ਊਂ ਪੱਟ ਕੇ ਛੱਡ ਦੇਣੀ ਸਾਰੀ ਉਹ ਬਾਬੇ।
ਲਾਈਟ ਕੈਮਰਾ ਐਕਸ਼ਨ ਸਟਾਰਟ।
ਕਿਆ
ਪੱਟੀ ਹੋ ਜਾਂਦਾ ਕਣਕ ਨੂੰ, ਮੈਂ ਕਣਕ ਨੂੰ ਪੱਟੀ ਹੋ ਜਾਂਦਾ।
ਹੈ
ਜਿਹੜੇ ਦੋ ਚਾਰ ਦਾਣੇ ਤੁਰੇ ਆਏ ਊਂ ਪੜਦਾ।
ਹੈ ਤੂੰ ਹੀ ਚੱਲ ਪਈ।
ਚੱਲ ਪਈ।
ਆ ਦੇਖ
ਆ ਇਹਨੇ ਪੱਟ ਪੱਟ ਕੇ ਬੁਰਾ ਹਾਲ,
ਜਾਣੀ ਹੁਣ ਮਸ਼ੀਨ ਵਾਲੀ ਕਣਕ ਨਾਲੋਂ ਬਾਈ ਛਿੱਟਾ ਠੀਕ ਆ ਮੇਰੇ ਹਿਸਾਬ ਨਾਲ।
ਇਹ ਦਿਨਾਂ ਚ
ਹਾਂ
ਛਿੱਟਾ ਆਏ ਆ ਵੀ ਛਿੱਟਾ ਜੇ ਦੂਈ ਕਣਕ ਪੰਦਰਾਂ ਦਿਨ ਬਾਅਦ ਦਿਖਣੀ, ਦਸ ਦਿਨ ਬਾਅਦ, ਇਹ ਹਫ਼ਤੇ ਬਾਅਦ ਦਿਖਣ ਲੱਗ ਜਾਣਾ ਥੋੜੀ ਜੀ ਨੇ, ਬਾਕੀ ਆਪਣੇ ਆਪ ਜੰਮੀ ਜਾਣੀ ਬਾਅਦ ਵਿੱਚ।
ਹਾਂ ਹਾਂ ਹਫਤੇ ਬਾਅਦ ਥੋੜੀ। ਹਾਂ ਮੈਂ ਹੌਲੀ ਅੰਬੀ ਜਾਣੀ ਉਹ ਧਰਿਆ ਜੀ ਪੈਣ ਲੱਗ ਜਾਂਦੀ ਹੈ।
ਐਂ ਲੱਗਣ ਲੱਗ ਜਾਂਦਾ ਵੀ ਜੰਮਣ ਲੱਗ ਗਈ ਬਸ।
ਔਰ ਉੱਨੀ ਅਠਾਰਾਂ ਉੱਨੀ ਦਿਨ ਹੋ ਗਏ। ਅੱਛਾ ਵਿੱਚੇ ਫਸੀ ਪਈ ਐ, ਪਤਾ ਨਹੀਂ ਡੂੰਗੀ ਪੈ ਗਈ, ਪਤਾ ਨਹੀਂ ਕੀ ਗੱਲ ਹੋਈ ਐ।
ਜੰਮੀ ਨਹੀਂ ਉਹ।
ਉਹ ਜ਼ਿਆਦਾ ਡੂੰਘਾ ਲੱਗਦਾ ਥੋੜਾ ਜਿਹਾ, ਬੀਜ ਜ਼ਿਆਦਾ।
ਹੈ
ਯਾਰ ਰੇਤੇ ਜਿਹੜਾ ਸੁਪਰ ਸੀਡਰ ਨੇ ਡੂੰਘਾ ਜਾਣਾ।
ਨਹੀਂ, ਉਹ ਤੇਰੇ ਸਾਹਮਣੇ ਦੇਖ ਲਾ,
ਮੈਂ ਦੇਖ ਲੈਂਦਾ ਉਹ ਵੀ
ਉਹ ਮੇਰੇ ਵਾਲੀ ਕਣਕ ਬਾਈ ਹੁਣ ਲੱਗੀ ਦਿਖਣ ਝੱਲੀਆਂ ਵਾਲੀ ਕੱਦੀ ਬੀਜੀ
ਭਾਈ ਡੂੰਗਾ ਜਿੱਥੇ ਮਰਜ਼ੀ ਪਿਆ ਰੇਤੇ ਮੈਂ ਯਾਰ ਡੂੰਗਾ ਜਾਂਦਾ ਇਹ,
ਉਹ ਵੀ ਡੂੰਘੀ ਆ।
ਆ ਇਹ ਵੀ ਆ।
ਰੇਤੇ ਮੈਂ ਯਾਰ ਡੂੰਗਾ ਜਾਂਦਾ ਇਹ, ਰੇਤਾ ਜਾਂਦਾ ਫੁੱਲ।
ਹੂੰ
ਹੁਣ ਇੱਥੇ ਮਾਰਦੇ ਟਰਾਈ।
ਆ ਦੇਖ, ਆ ਤੁਰਿਆ ਵਾ, ਦੇਖ ਇੱਧਰ ਆ।
ਉਹ ਤੁਰਿਆ ਪਤਾ ਦਿਖਦਾ, ਡੂੰਗਾ ਦਿਖਦਾ ਮੈਂ।
ਬਾਈ, ਜਿਹਦੇ ਪਰ ਤਾਂ ਮਿੱਟੀ ਨਹੀਂ ਹੈਗੀ।
ਇਹ ਤਾਂ ਬਾਹਰੇ ਪਿਆ ਏ, ਇਹ ਤਾਂ ਬਾਹਰ ਆ।
ਆ ਦੇ ਚਾਚੇ ਤਾਂ ਬਾਹਰੇ ਪਿਆ।
ਫਿਰ ਇੰਨੇ ਪਰੇ ਦਾਣਾ ਗਿਰਿਆ ਹੋਇਆ ਯਾਰ, ਇਹ ਵੀ ਤਾਂ ਹੁਣ ਇੰਨੇ ਪਰੇ ਹੋਊਗਾ ਦਾਣਾ ਉਰੇ।
ਹਾਂ, ਆਹੀ ਆ ਫਿਰ ਠੀਕ ਆ। ਹੋਰ ਗਾਹਾਂ ਨੂੰ ਪੱਟ ਲਾ।
ਇਹ ਦਾਣਾ ਹੀ ਨਹੀਂ ਦਿਖਦਾ ਮੈਨੂੰ।
ਆਹ ਤਾਂ ਦਿਖਦਾ ਦਾਣਾ ਹੈ ਨਾ, ਦਿਖ ਪਿਆ
ਉਹ ਥੱਲੇ ਲੰਘ ਜਾਣਾ।
ਹੂੰ, ਹੁਣ ਪਾਣੀ ਕੱਢ ਕੇ ਹਟੂੰਗਾ।
ਜੰਮੀ ਵੀ ਹੈ।
ਮੈਨੂੰ ਵੀ ਐਵੇਂ ਲੱਗਦਾ ਨੇ ਇਹ ਤਾਂ ਬੋਨੇ ਬੰਦਿਆਂ ਕੋ ਪਹੁੰਚ ਜਾਣਾ।
ਇਹ ਦਾਣਾ ਹੀ ਨਹੀਂ ਦਿਖਦਾ।
ਅੱਗੇ ਨੂੰ ਹੋ ਜਾ ਮਾੜਾ ਜਿਹਾ।
ਲੈ ਉਹ ਕਈ ਵਾਰ ਸੁਪਰ ਸੀਡਰ ਟੱਪਾ ਮਾਰ
ਅੱਛਾ ਹੋਰ ਦੇਖ ਲੈਣਾ
ਇਹ ਤਾਂ ਸੂਰਮਾ ਕੋ ਸਾਰੀ ਉਹ ਪੱਟਣ ਬੈਠ
ਜੇ ਹੁਣ।
ਹੈ।
ਗਏ ਲਾਈਨ। ਉਹ ਬਸ ਕਰ, ਤੂੰ ਵੀ ਹੁਣ ਪੱਟਣ ਬਹਿ ਜਾ ਨਵੀਂ ਲਾਈਨ, ਉਹੀ ਕਣਕ ਗਾਈ ਜਾਓ ਅਗਲੇ ਦੀ।
ਖੜ ਜਾ ਮੈਨੂੰ ਟਰਾਈ ਮਾਰਨ ਦੇ ਯਾਰ। ਦਾਣਾ ਤਾਂ ਮਿਲੇ ਸਾਲਾ, ਬੀਜ ਤਾਂ ਨਹੀਂ ਘੱਟ ਪਾਇਆ ਇਹਨਾਂ ਨੇ।
ਨਹੀਂ,
ਤੂੰ ਗਾਹਾਂ ਨੂੰ ਤੁਰ ਪਾ ਹੁਣ।
ਉਹ ਸਾਈਡ ਨੂੰ ਵੀ ਮਾਰ ਲਾ ਇੱਧਰ ਨੂੰ,
ਖੜ ਜਾ ਹਲੇ
ਇੱਧਰ ਲਿਆ ਯਾਰ।
ਉਹ ਲੈ ਹੁਣ ਦੂਈ ਲਾਈਨ 'ਚ ਬੈਠ ਗਏ।
ਉਹ ਖੜ ਜਾ ਮੈਨੂੰ ਫੁੱਲੇ ਟਰਾਈ ਕਰਨ ਦੇ।
ਉਹ ਆ ਦੇਖ ਚਾਚੇ, ਆ ਦੇਖ ਤੁਰੀ ਵੀ ਯਾਰ।
ਉਹ ਤੁਰੀ ਦਾ ਦਿਖਦੀ ਆ ਇੱਥੇ ਤਾਂ ਮੈਨੂੰ ਦਿਖਦੀ ਆ, ਮੈਂ ਦੇਖਦਾ ਵੀ ਸਾਰੀਆਂ ਤੁਰੀ ਵੀ ਆ। ਇਹ ਕਿਆ ਚੱਕਰ ਹੈ?
ਆ ਪੇ ਦਾਣਾ ਆ ਦੇ ਤਾਂ ਫੁੱਲਿਆ ਵਗਾ ਤੇ ਦੇਖ ਤੈਨੂੰ ਕਿਹਾ
ਹਾਂ,
ਇਹ ਤਾਂ ਖਤਮ ਹੋ ਗਿਆ।
ਤੁਰੇ ਨਹੀਂ ਦਾਣਾ ਇਹ। ਮੈਨੂੰ ਬੀਜ ਵਾ ਫਲਟ ਲੱਗਦਾ ਯਾਰ।
ਉਹ ਵਿੱਚ ਆ ਦੇਖ ਕਾ ਪਿਆ, ਦੇਖ। ਹਾਂ,
ਨਹੀਂ ਨਹੀਂ, ਬੀਜ ਚ ਨਹੀਂ ਫਲਟ ਹੈਗਾ।
ਹੈ
ਆ ਪਿਆ।
ਫਿਰ ਜਿਹੜਾ ਦੂਆ ਜੰਮਿਆ ਹੋਇਆ ਉਹ ਵੀ ਨਾ ਜੰਮੇ।
ਕੱਢੀ ਕੱਢੀ ਕੱਢੀ
ਆ ਦੇਖ,
ਜ਼ਰੂਰੀ ਥੋੜ੍ਹਾ ਹੁੰਦਾ ਵੀ ਸੌ ਪਰਸੈਂਟ ਜਰਮੀਨੇਸ਼ਨ ਖਰਾਬ ਹੋਊਗੀ।
ਕੱਢੀ ਕੱਢੀ ਕੱਢੀ।
ਆ ਲੈ ਲੈ ਆ ਵੀ।
ਹੁਣ ਉੱਨੀ ਦਿਨ ਤਾਂ ਹੋ ਗਏ।
ਹੂੰ,
ਲੈ ਨਹੀਂ ਜੰਮ ਤੁਰਨਾ ਚਾਹੀਦਾ ਤਾਂ ਇਹ ਯਾਰ।
ਜੋ
ਇਹ ਮੈਨੂੰ ਇਹਨੇ ਥੈਲੀ ਪਾਈ ਐ ਨਹੀਂ ਪਤਾ ਵੀ ਕਿਆ ਪਾਇਆ।
ਬਰੇਆਂ ਤਾਂ ਤੁਸੀਂ ਸੂਰਾ ਮਗੂ ਨਾ ਪੱਟੋ।
ਰਹਿਣ ਦੇ ਹੁਣ ਜਿਹੜੇ ਹਿਸਾਬ ਨਾਲ ਜੰਮਦੀ ਕੋਈ ਦਾਣਾ ਜੰਮਿਆ ਆਪਣਾ ਮੰਡ ਵਾਲਾ ਕੰਮ ਹੋਇਆ।
ਆਹ ਚੱਲ ਜੰਮਿਆ ਬਈ।
ਇਹਨੂੰ ਹੋਰ ਦੇਖ ਲਵੇ ਦੋ ਤਿੰਨ ਦਿਨ ਪੰਮੇ।
ਦੋ ਚਾਰ ਨਹੀਂ ਪਤਾ ਲੱਗਣਾ।
ਉਹ ਇਹਨੂੰ ਕਰਿਆ ਖੇਚ ਨਾ ਘੱਟ ਭੇਜੇ ਕਰੋ। ਆਹ ਸੂਰ ਵਾਂਗੂ ਅੱਧੀ ਜਗ੍ਹਾ ਪੱਟ ਕੇ ਸਿੱਟਤੀ ਨੇ, ਤੈਂ ਕਹਿਣਾ ਕਣਕ ਛਿੱਦੀ ਪੈ ਗਈ।
ਮੇਰੀ ਗੱਲ ਮੇਰੀ ਗੱਲ ਸੁਣ ਲੈ, ਇਹ ਹੁਣ ਦੋ ਚਾਰ ਦਿਨ ਦੇਖ ਲਵੇ, ਉੱਨੀ ਦਿਨ ਤਾਂ ਹੋ ਗਏ
ਹਾਂ
ਪਤਾ ਲੱਗ ਜੂਗਾ।
ਇਹਨੂੰ।
ਹਾਂ,
ਉਹਦੇ ਬਾਅਦ ਛਿੱਟਾ ਦੇਵੇ, ਰੂਟਾਵੀਟਰ ਮਾੜਾ ਮਾੜਾ ਲਾ ਕੇ ਘੁਮਾ ਦੇ ਬਸ।
ਆਪਣੇ ਤਾਂ ਐਂ ਲੱਗਦਾ ਖੇਤ ਮੈਂ ਬੂਟੇ ਪੱਟੇ ਹੀ ਨਹੀਂ। ਬਣਾ ਤਾਂ ਦੇ ਲੈ, ਐਂ ਬਣਾ ਦਿੰਦੇ ਆ, ਅਸੀਂ ਖੇਤ ਤਿਆਰ ਕਰ ਦਿੰਦੇ ਫਿਰ।
ਆਈਓ ਬਣਨਾ ਚਾਹੀਦਾ।
ਹੂੰ
ਜਿਹੜੇ ਮਗਰ ਮਗਰ ਘੁੰਮੇ ਆ ਰੂਟਾਵੇਟਰ ਦੇ, ਉਹ ਜੜਾਂ ਚੁਗੀਆਂ ਸੀ।
ਹੈ ਗੱਲ ਬਾਤ।
ਜਰਾ ਚੁੱਕਿਆ ਸਾਡੇ ਤਾਂ ਸਾਲਾ ਨਾਂ ਹੀ ਨਹੀਂ ਹੈਗਾ
ਹਾਂ,
ਨਾ ਤੁਹਾਡਾ ਨੌਰੀ ਟਰੈਕਟਰ ਦਾ ਨਾਮ ਆ ਬਸ,
ਗੁਰਿੰਦਰ ਦਾ, ਗੁਰਿੰਦਰ ਦਾ ਨਾਂ ਨਹੀਂ, ਉਹਨੇ
ਗੁਰਿੰਦਰ
ਟਰੈਕਟਰ ਦਾ ਹੀ ਨਾਮ ਆ।
ਦਮ ਤੜਾ ਲਿਆ ਚੁੱਕ ਚੁੱਕ ਕੇ
ਗੁਰਿੰਦਰ
ਗੁਰਿੰਦਰ ਨੇ ਕੰਮ
ਜਾਣਾ।
ਨੇ ਬਹੁਤ ਜਾਣਾ ਚੁਗੀਆਂ ਬਾਈ।
ਹਾਂ, ਤੇ ਉੱਥੇ ਤਾਂ ਥੈਲਾ ਪੰਮੇ ਆਏ ਘੜੀਸ ਦਾ ਘੜੀਸ ਦਾ ਇੱਥੇ ਲੈ ਆਇਆ, ਫਿਰ ਉੱਧਰ ਲੈ ਗਿਆ ਘੜੀਸ ਕੇ।
ਪਹਿਲਾਂ ਤਾਂ ਪਹਿਲਾਂ ਤਾਂ ਉਹਨੇ ਇਕੱਠੀਆਂ ਕਰਾਈਆਂ, ਥੈਲੇ 'ਚ ਪਾਈਆਂ, ਫੇਰ ਮੁੜ ਕੇ ਰੇੜੀ ਪਰ ਵੀ
ਕੱਲੇ ਕੱਲੇ ਟਰੈਕਟਰ ਦਾ ਹੀ ਨਾਮ ਆ।
ਪਰ ਡੱਕਾ ਹੈ, ਡੱਕਾ ਹੈਗਾ ਨਹੀਂ ਤਾਂ ਛੱਡਦਾ ਉਹ, ਇਹ ਵੀ ਪਾਉਂਦਾ ਤਾ ਚੱਕ ਕੇ।
ਲਦਾਈਆਂ ਉਹਨੇ। ਹਾਂ,
ਹੂੰ
ਮੈਂ ਕੰਮ ਬਹੁਤ ਕਰਿਆ ਉਹਨੇ।
ਹਾਂ, ਕੰਮ ਬਥੇਰਾ ਕਰਦਾ ਉਹ।
ਨਿਆਣੇ ਚੌ ਚੌ ਚ ਨੱਠੇ ਭੱਜੇ ਫਿਰੀ ਜਾਂਦੇ ਆ।
ਹਾਂ
ਵਧੀਆ ਯਾਰ, ਜਿੰਨਾ ਨਿਆਣਾ ਮਿੱਟੀ 'ਚ ਖੇਲੂਗਾ ਵਧੀਆ।
ਵਧੀਆ, ਮਿੱਟੀ ਦਾ ਵਧੀਆ ਨਿਆਣੇ ਨੂੰ, ਮਿੱਟੀ ਵਧੀਆ।
ਹਾਂ, ਆਪਾਂ ਹੁਣ ਛੱਡਦੇ ਨਹੀਂ ਹੈ ਨਿਆਣਿਆਂ ਨੂੰ ਮਿੱਟੀ 'ਚ ਵੀ, ਕੱਪੜੇ ਲਪੇਟੂਗਾ ਜੇ ਆ ਉਹ ਆ, ਪਰ ਛੱਡਣਾ ਚਾਹੀਦਾ ਨਿਆਣਿਆਂ ਨੂੰ, ਘੰਟਾ
ਹੂੰ
ਹਜੇ ਕੌਣ
ਉਹ ਮਿੱਟੀ ਨੂੰ
ਕੁ ਦੇਣਾ ਚਾਹੀਦਾ ਹੈ।
ਨਹੀਂ ਉਹਨੇ ਬੈਠਦੇ ਆ ਨਾ।
ਕੌਣ ਸਾਲੇ ਕੌਣ ਦੇ ਤਾਂ ਬੈਠੂਗੇ ਜੇ ਸਾਲਾ ਕਣਕ ਨਿਕਲੂਗੀ ਬਾਹਰ ਹਲੇ।
ਹੂੰ
ਜੇ ਤਾਂ ਨਿਕਲਣ ਲੱਗੀ ਉਦੋਂ ਤਾਂ ਹੀ ਕਹਿੰਦੇ ਅੱਕ ਕੌਂ ਵਰਗੀ ਨਿਗਾਹ ਸਾਲੀ, ਕੌਂ ਦੀ ਕੌਂ ਦੀ ਨਿਗਾਹ ਤਾਂ ਹੀ ਪੈਂਦੀ ਕਣਕ ਪਰ।
ਉਧਰ ਬਹਿਣਾ ਹੁਣ।
ਮੈਨੂੰ ਹੋਰ ਵੀ ਲੱਗਦਾ ਯਾਰ, ਜਿਕਣਾ ਕੋਈ ਸੁਪਰ ਸੀਡਰ ਦੀ ਆ ਬਜਾਈ ਆ, ਜਿਹੜਾ ਕੋਈ ਦਾਣਾ ਬਾਹਰ ਰਹਿ ਗਿਆ ਉਹ ਤਾਂ ਕੌਣ ਦੂਰ ਤੇ ਦਿਖਦਾ ਹੁਣ ਫੁੱਲਿਆ
ਨਾ ਉਹਦੇ ਤਾਂ ਕੁੱਤੇ ਬਹੁਤ ਮੇਲੇ ਆ, ਦੋ ਦਿਹਾੜੀਆਂ ਉਰੇ ਰਹੇ ਸਾਲੇ।
ਵਾਹ,
ਵਾ।
ਹੂੰ
ਦਿਖਦਾ ਹੀ ਆ ਹੁਣ ਤਾਂ, ਇਹਦਾ ਬਹੁਤ ਤੇਜ਼ ਆਤ ਆ ਸਾਲੀ
ਅਜੇ ਮਿੱਟੀ 'ਚ ਤਾਂ ਉਹਨੂੰ ਮਿਹਨਤ ਕਰਨੀ ਪੈਣੀ ਮਾੜੀ ਮੋਟੀ, ਚਾਰ ਚੁੰਝਾਂ ਮਾਰਨੀਆਂ ਪੈਣੀਆਂ।
ਕਾਂ ਦੀ ਨਿਗਾਹ ਤਾਂ ਬਹੁਤ ਤੇਜ਼ ਹੁੰਦੀ, ਕਾਂ ਦੀ ਨਿਗਾਹ ਤਾਂ। ਕਹਿੰਦੇ
ਇਹਦਾ।
ਉਹ
ਮੇਰੀ
ਆ ਸਿਆਣੇ ਬੰਦੇ ਦੀ ਨਿਗਾਹ ਕਾਂ ਵਰਗੀ।
ਅਸੀਂ ਇੱਥੇ ਹੀ ਪੰਪ ਦੇ ਦੇਣੇ ਡਾਊਨ ਨੂੰ ਵੀ ਵਜਾ ਦੇ ਕਰੀ ਪੰਦਰਾਂ ਮਿੰਟ ਬਾਅਦ ਇੱਕ ਬੱਸ
ਹਾਂ।
ਕੁੱਤੇ ਦੇ ਸਾਲੇ ਦੋ ਤਿੰਨ ਖੋਖੇ ਮੀਟ ਮੂਟ ਵਾਲੇ ਕਰਕੇ ਕੰਮ ਖਰਾਬ ਹੁੰਦਾ ਹੈ, ਤਾਂ ਕੁੱਤੇ ਜ਼ਿਆਦਾ ਆਉਂਦੇ ਆ ਉਹਤੇ, ਸਮਝਿਆ?
ਹੂੰ ਇੱਕ ਹੱਡਾ ਰੋੜੀ ਤੇ ਵੀ ਆਉਂਦੇ ਆ ਸਾਲੇ
ਇੱਕ ਇਹਨਾਂ ਨੂੰ ਸਾਫ਼ ਜਗ੍ਹਾ ਹੋ ਗਈ ਬੈਠਣੇ ਨੂੰ, ਹੁਣ ਬੈਠਦੇ ਸਾਲੇ ਸਾਲੇ
ਬੈਠਦੇ ਆ।
ਬਹੁਤ। ਆਹ ਦੇ ਤਾਂ ਵੱਟ ਢਾਈ ਵੀ ਆਹ ਖਾਲ ਵਾਲੀ ਦੇਖ ਮੂਹਰੇ ਤੇ, ਇਹਨਾਂ ਨੇ ਕਾਰਸਤਾਨੀ ਕਰੀ ਵੀ ਕੁੱਤਿਆਂ ਨੇ,
ਧੁੱਪ ਮਾ ਕੇ। ਹੂੰ ਤੇਰਾ ਹੋ ਕਿਆ ਕਹਿੰਦੇ ਮੰਮੀ ਸਾਲੀ ਸਾਜੇ ਸੱਜਾ ਬਾਈ ਮੋਟਰਸਾਈਕਲ ਬਹੁਤ ਠੰਡ ਹੈ,
ਡੇਢ ਦਿਹਾੜੀ ਲਾ ਕੇ ਗਏ ਆ।
ਬਹੁਤ ਡਰ ਲੱਗਦੀ ਯਾਰ,
ਹੈਨਾ?
ਮੈਂ ਮੈਨੂੰ ਸੋਚ ਗਿਆ
ਆਇਆ ਮੋਟਰਸਾਈਕਲ ਮੈਂ ਚਲਾ ਕੇ ਲੈ ਗਿਆ, ਦੋਵੇਂ ਪਿੱਛੇ ਬੈਠੇ ਤੇ ਕਹਿੰਦੇ ਠੰਡ ਲੱਗਦੀ, ਠੰਡ ਲੱਗਦੀ।
ਨਹੀਂ, ਇਹ ਸੈਂਟਰ 'ਚ
ਦੋਵੇਂ ਬੈਠੇ ਤੇ
ਗੰਨੇ ਨੂੰ ਮੋਟਰ ਚਲਾਤੀ ਅੱਜ
ਵੀ ਸੈਂਟਰ 'ਚ
ਜਵਾਨ ਦੇਖ ਲੈ ਇੱਧਰ,
ਫੇਰ, ਗੰਨੇ
ਸੈਂਟਰ 'ਚ ਬੈਠੇ ਨੂੰ ਵੀ ਜ਼ਿਆਦਾ ਲੱਗਦੀ ਹੈ।
ਇਹ ਜਵਾਨ ਆ ਇਹ।
ਨੂੰ ਮੋਟਰ ਚਲਾਤੀ,
ਹੈਂ।
ਹੈ।
ਗੰਨੇ ਨੂੰ ਮੋਟਰ ਚਲਾਤੀ ਉਹਨੂੰ।
ਚਲਾਈ ਚੱਲ
ਇੱਕ ਮੋਟਰਸਾਈਕਲ ਦਾ ਹੋਰ ਦੇਖਿਆ ਵਾ ਯੂਟਿਊਬ ਪਰ, ਕਹਿੰਦੇ ਕੈਬਨ ਵਾਲਾ ਆ ਗਿਆ ਹੁਣ, ਚਾਰ ਟਾਇਰ ਲਾਤੇ ਉਹਨੂੰ, ਕਹਿੰਦੇ ਮੋਟਰਸਾਈਕਲ ਦੀ ਕੀਮਤ ਹੈ
ਫੇ ਕਾਰੇ ਬਣ ਗਈ, ਹੋਰ ਕਿਆ। ਉਹ ਉਹਦੇ ਨਾਲ
ਹਾਂ
ਉਹ ਦੋ ਟਾਇਰ ਨੈਨੋ ਮੋਟਰਸਾਈਕਲ ਹੈ, ਇੰਜਨ ਮੋਟਰਸਾਈਕਲ ਦਾ ਉਹਦੇ ਮੰਗੇ ਨੇ,
ਨੈਨ ਫੇ ਨੈਨੋ ਨਹੀਂ ਲੋਟ ਹੈਗੀ,
ਹਾਂ,
ਉਹਨੂੰ ਕੈਬਨ ਲਾਤਾ, ਚਾਰ ਟਾਇਰ ਲਾਤੇ, ਠੀਕ ਆ।
ਉਹ ਉਹ ਹੈਗਾ ਉਹ ਚਾਚੇ, ਉਹ ਨਾ
ਉਹ
ਘਰੇ ਹੀ ਤਿਆਰ ਕਰਨ ਬਹਿ ਗਿਆ ਹੋਣਾ ਕੋਈ, ਦੁੱਲੇ ਵਰਗਾ ਘਰੇ ਹੀ ਤਿਆਰ ਕਰਨ ਬੈਠ ਗਿਆ ਹੋਣਾ।
ਸਕੂਟਰੀ ਟਾਈਪ ਆ ਉਹ ਉਹ ਇੱਕ ਆਇਆ ਪੰਮੇ, ਉਹ ਪਤਾ ਉਹ।
ਉਹ ਇਹਦਾ ਬਾਈ ਮੋਟਰਸਾਈਕਲ ਉਹਨੇ ਵਧੀਆ ਕਰਿਆ। ਮੈਂ ਤਾਂ ਸੜਕ 'ਤੇ ਦੇਖਦਾ ਹਾਲ ਲੋਕਾਂ ਦੇ, ਸੱਤ ਸੱਤ ਤਾਂ ਨਿਆਣੇ ਲੱਦੇ ਪਛਾਣੇ ਆਪ, ਉਹ ਫਿਰ ਉਹ ਠੀਕ ਆ ਹੋ ਜਾ ਵਿੱਚ ਜਿੱਧਰ ਮਰਜ਼ੀ ਘਸੋਲਾ।
ਹੂੰ ਉਹ ਨਾ ਉਹ ਅਲੱਗ ਹੋ ਕੇ ਸਕੂਟਰੀ ਬਣ ਜਾਂਦੀ ਆ ਕੱਢ ਕੇ ਬਾਹਰ।
ਅੱਛਾ,
ਹਾਂ, ਉਹ ਪਿੱਛੇ ਰਹਿੰਦਾ, ਜੇ ਆਪਾਂ ਕੱਲੀ ਸਕੂਟਰੀ ਚਲਾਉਣੀ, ਸਕੂਟਰੀ ਵੀ ਨਿਕਲ ਜਾਂਦੀ ਆ।
ਰੂਟਾਵੀਟਰ ਮੰਗਣਾ ਹੀ ਬਣ ਗਿਆ ਵੀ ਜੇ ਕਣਕ ਬੀਜ ਜਾਏ ਵਾਹਲਾ ਸੁਪਰ ਸੀਡਰ ਵਾਲਾ ਕੰਮ ਹੋ ਗਿਆ ਫਿਰ।
ਬਸ ਬਸ, ਸੁਪਰ ਸੀਟਰ, ਸੁਪਰ ਸੀਟਰ ਵਾਲਾ ਵੀ ਉੱਪਰ ਤੇ ਚੱਕ ਕੇ, ਹਾਂ, ਰੂਟਾਵੀਟਰ ਬਣ ਜਾਂਦਾ ਉਹ ਕੰਮ ਆ।
ਠੀਕ ਹੈ, ਠੀਕ ਹੈ, ਠੀਕ ਹੈ। ਜੇ ਜ਼ਿਆਦਾ ਲਿਆਣੇ ਘਰ ਦੇ ਫਿਰ ਤਾਂ ਵਿੱਚ ਬਾੜ ਲਾ ਉਹਨੂੰ।
ਫਿਰ ਰੇੜੀ ਪਾ ਲਓ ਮਗਰ, ਕਿ ਨਹੀਂ ਰੇੜੀ ਪਾ ਲਓ ਫਿਰ।
ਹੂੰ ਲੋ ਚੱਲੀਏ ਫਿਰ।
ਚੱਲ ਦੇਖੀਏ
ਚਲੋ ਜੀ ਠੀਕ ਆ ਜੀ ਬਾਈ, ਜਿੱਦਣ ਜੰਮੂ ਕਿੱਦਣ ਆਵਾਂਗੇ ਹੁਣ।
ਪਹਿਲਾਂ ਲਾਇਓ ਨਹੀਂ ਪੱਟੀ ਜਾਣੀ ਨੇ।
ਹਾਂ ਲੈ ਕੇ ਨਹੀਂ ਆਉਣਾ ਇਹ।
ਫਿਰ। ਆਪਾਂ ਹੁਣ ਮੇਰੀ ਗੱਲ ਸੁਣ ਲਓ, ਮੈਂ ਤੂੰ ਕਹੀ ਜਾਂਦਾ ਜੇ ਹੁਣ ਨਾ ਮੈਂ ਪੱਟਦਾ, ਤੁਸੀਂ ਕਹਿੰਦੇ ਗੇੜਾ ਮਾਰ ਕੇ ਮੁੜ ਗਏ, ਕਿਆ ਕਰਿਆ ਤੁਸੀਂ? ਹੁਣ ਮੈਂ ਪੱਟ ਕੇ ਦੇਖਦਾ ਲਈ ਵੀ ਭਾਈ ਤੁਰੀ ਕਿ ਨਹੀਂ ਤੁਰੀ। ਹੋ
ਪੰਜ ਦਿਨ ਹੋ, ਚਾਰ ਦਿਨ ਹੋ ਗਏ, ਮੈਂ ਕਹਿੰਦਾ ਤਿੰਨ ਦਿਨ ਚਾਰ।
ਚਾਰ ਦਿਨੇ ਹੋਏ ਹੋਣੇ ਆ ਜਾਂ ਇਹ ਤੁਰ ਪਿਆ ਦਾਣਾ।
ਹੂੰ
ਤੁਰ ਪਿਆ ਲੈਣਾ ਤਾਂ।
ਠੀਕ ਆ ਜੀ।